ਹਾਏ ਨੀ, ਇਹ ਕੀ ਆ?
ਮੰਮੀ, ਬੱਚਾ ਆ, ਚੁੱਪ ਕਰ ਜਾਓ ਮੰਮੀ।
ਹਾਏ, ਚੁੱਪ ਕੇ ਕਰ ਜੇ, ਤੂੰ ਕੀ ਕਰਨੀ ਏ? ਮੈਨੂੰ ਨੀ ਤੇਰੇ ਕੰਮਾਂ ਦਾ ਪਤਾ ਲੱਗਦਾ, ਤੇਰੇ ਚੱਜਾਂ ਦਾ। ਕੀ ਕਰਨੀ ਏ ਤੂੰ? ਇਹ ਕੀ ਆ?
ਮੰਮੀ, ਆਜੋ, ਦੱਸ ਦੇਣੀ।
ਕਿੱਥੋਂ ਲੈ ਆਈ ਏ?
ਮੰਮੀ, ਅੰਦਰ ਤੇ ਆਜੋ, ਤੁਸੀਂ ਤੇ ਬੋ- ਬਾਹਰ ਹੀ ਬੋਲਣ ਲੱਗ ਗਏ ਹੋ ਮੰਮੀ।
ਹਾਂ, ਇਹ ਕੀ ਆ?
ਮੰਮੀ, ਉੱਥੇ ਕੋਈ ਪਤਾ ਨਹੀਂ ਕਿੱਦਾਂ ਬੱਚਾ ਹੈ, ਮੈਨੂੰ ਨਹੀਂ ਇੰਨਾ ਪਤਾ ਹੈਗਾ, ਤੇ ਉੱਥੇ ਰੱਖ ਗਿਆ ਹੋਇਆ ਸੀ ਕੋਈ ਹੈ। ਚਲੋ ਮੰਮੀ, ਪਤਾ ਨਹੀਂ ਕਿੱਦਾਂ ਤੇ ਕਿੱਦਾਂ ਨਹੀਂ, ਉੱਥੇ ਰੋਂਦਾ ਪਿਆ ਸੀਗਾ ਜਦੋਂ ਮੈਂ ਆਉਂਦੀ ਪਈ ਸਾਂ ਡਿਊਟੀ ਤੇ। ਮੇਰਾ ਤਾਂ ਦਿਲ ਹੀ ਨਹੀਂ ਵੇਖ ਕੇ ਹੋਇਆ ਕਿ ਇਹਨੂੰ ਛੱਡ ਆਵਾਂ, ਰੋਈ ਜਾਂਦੇ। ਮੰਮੀ, ਮੈਂ ਜਿੱਦਾਂ ਹੀ ਚੁੱਕਿਆ ਤੇ ਚੁੱਪ ਕਰ ਗਿਆ। ਮੰਮੀ ਦੇਖੋ, ਏਦਾਂ ਲੱਗਦਾ ਇੱਕ ਦੋ ਦਿਨ ਦਾ ਹੀ ਆ।
ਇਹ ਸੰਦੀਪ, ਤੂੰ ਬੜੀ ਮਾੜੀ ਗੱਲ ਕੀਤੀ ਏ, ਪਤਾ ਨਹੀਂ ਕਿਹਦਾ ਬੱਚਾ ਤੂੰ ਚੁੱਕ ਲਿਆਈ ਏ। ਇੱਕ ਤੇਰਾ ਜੇ ਗਿੱਟਾ ਨਹੀਂ ਠੀਕ ਹੈਗਾ, ਗਿੱਟਾ ਦਰਦ ਕਰਦਾ, ਇੱਕ ਤੇਰਾ ਡਾਕਟਰਾਂ ਨੇ ਤੋਂ ਦੋ ਦੋ ਬੱਚੇ ਤੇਰੇ ਦੱਸੇ ਨੇ, ਤੇ ਉਹ ਦੋ ਬੱਚੇ ਇਹ ਵੀ ਮੈਨੂੰ ਸਜਾਇਆ ਹੀ ਬੱਚਾ ਲੱਗਦਾ, ਨਿੱਕਾ ਹੀ ਬੱਚਾ ਜੰਮਿਆ ਹੀ ਲੱਗਦਾ ਆ।
ਮੰਮੀ, ਕੋਈ ਗੱਲ ਨਹੀਂ। ਮੰਮੀ, ਆਹ ਵੇਖੋ ਤੇ ਸਹੀ, ਇੱਕ ਦੋ ਦਿਨ ਦਾ ਹੀ ਆ।
ਜੰਮਿਆ ਹੀ ਬੱਚਾ ਲੱਗਦਾ ਆ, ਤੇ ਦੋ ਤੇਰੇ ਆਪਣੇ ਹੋ ਜਾਣੇ ਨੇ, ਤੇ ਇਹ ਤੇ ਕੰਮ ਤੂੰ ਠੀਕ ਨਹੀਂ, ਢੰਗ ਨਹੀਂ ਤੇਰੇ ਠੀਕ ਹੈਗੇ, ਮੈਨੂੰ ਨਹੀਂ ਚੰਗਾ ਲੱਗਦਾ ਇਹ।
ਹਾਂਜੀ, ਜੰਮਿਆ ਹੀ ਆ। ਮੰਮੀ, ਨਹੀਂ ਸੀ ਛੱਡ ਸਕਦੀ ਮੰਮੀ, ਮੈਂ ਨਹੀਂ ਸੀ ਛੱਡ ਸਕਦੀ, ਏਦਾਂ ਸੁੱਟ ਕੇ ਆ ਜਾਂਦੀ ਤੇ ਕਿੱਦਾਂ ਮੰਮੀ।
ਇੱਕ ਤੇਰੀ ਲੱਤ ਜੇ ਪੀੜ ਹੋਣ ਡਈ ਆ, ਦੂਸਰੇ ਤੇਰੇ ਬੱਚੇ ਜੇ ਚੈੱਕਅਪ 'ਚ ਦੋ ਬੱਚੇ ਆਏ ਨੇ ਤੇ ਤੀਸਰਾ ਬੱਚਾ ਸਜਾਇਆ, ਮੈਂ ਕੀ ਕਰਾਂਗੀ?
ਮੰਮੀ, ਨਹੀਂ, ਮੇਰੇ ਕੋਲ ਛੱਡਿਆ ਨਹੀਂ ਗਿਆ।
ਤੂੰ ਇਹ ਕੰਮ ਨਾ ਕਰ।
ਮੰਮੀ, ਕੋਈ ਨਾ, ਜਿੱਥੇ ਚਾਰ ਪਲੰਦੀਆਂ ਨੇ, ਪੰਜਵੀਂ ਵੀ ਪਲ ਜੇਗੀ। ਮੰਮੀ, ਪਤਾ ਨਹੀਂ ਕੁੜੀ ਆ ਕਿ ਮੁੰਡਾ, ਮੈਨੂੰ ਤੇ ਇੰਨਾ ਵੀ ਨਹੀਂ ਪਤਾ ਹੈਗਾ।
ਸਹੀ।
ਮੰਮੀ, ਆਹ ਵੇਖੋ।
ਹਾਏ ਨੀ, ਕਿੰਨਾ ਸੋਹਣਾ ਬੱਚਾ, ਵਿਖਾ ਹਾਂ, ਧੀ ਆ?
ਮੰਮੀ, ਕਿੰਨਾ ਸੋਹਣਾ ਹੈ।
ਮੈਨੂੰ ਧੀ ਆ, ਵਿਖਾ ਤੇ ਸਹੀ।
ਮੰਮੀ ਕੋ ਵੇਖ ਲਓ ਧਿਆਨ ਨਾਲ ਮੰਮੀ।
ਨੀ ਤੇ ਧੀ ਆ।
ਮੰਮੀ, ਤਾਈ ਕੋਈ ਸੁੱਟ ਗਈ ਆ, ਪਰ ਮੰਮੀ ਜੋ ਵੀ ਕੋਈ ਕਰੇ, ਪਰ ਮਾਂ ਵੇਖੋ, ਮੈਂ ਮੈਂ ਵੀ ਤੇ ਇੱਕ ਮਾਵਾਂ ਦੀ ਧੀ ਧੀ ਆ ਨਾ, ਕਿੰਨਾ ਆਪਣੀਆਂ ਕੁੜੀਆਂ ਨਾਲ ਪਿਆਰ ਕਰਦੀ ਆ। ਕਿਹੜੀ ਮਾਂ ਹੈ ਜਿਹਨੇ ਆਪਣੀ ਧੀ ਸੁੱਟ ਦਿੱਤੀ ਮੰਮੀ? ਏਦਾਂ ਥੋੜੀ ਹਰ ਕੋਈ ਕਰੇ ਮੰਮੀ, ਪਰ ਇੱਕ ਮਾਂ ਨੂੰ ਨਹੀਂ ਕਰਨਾ ਚਾਹੀਦਾ ਨਾ।
ਨਹੀਂ ਤੇ ਤੂੰ ਲੈ ਆਈ। ਮੇਰੀ ਗੱਲ ਸੁਣ ਤੇ ਸਹੀ। ਮੇਰੀ ਗੱਲ ਤੇ ਸੁਣ, ਧੀਆਂ ਦੀ ਤਾਂ ਕਦਰ ਕਰਨੀ ਚਾਹੀਦੀ ਹੈ। ਤੇ ਹੁਣ ਉੱਥੇ ਪੁਲਿਸ ਵਾਲਾ ਕੋਈ ਸਾਡੇ ਸਿਰ ਤੇ ਆ ਕੇ ਚੜ ਜਾਏ ਵੀ ਇਹ ਬੱਚਾ ਕਿੱਥੋਂ ਲਿਆਏ ਜੇ, ਤੇ ਕੀ ਕਰਾਂਗੇ?
ਮੰਮੀ ਮੰਮੀ, ਉਸ ਟਾਈਮ ਮੈਂ ਇਹ ਨਹੀਂ ਸੋਚਿਆ ਕਿ ਪੁਲਿਸ ਵਾਲਾ ਕੀ ਸੋਚੇਗਾ ਤੇ ਕੋਈ ਕੀ ਕੀ ਸੋਚੇਗਾ। ਮੰਮੀ, ਬਸ ਮੈਂ ਇੱਕ ਮਾਂ ਸੀ, ਮੈਂ ਰੋਂਦਾ ਬੱਚਾ ਵੇਖ ਕੇ ਮੇਰੇ ਕੋਲ ਨਹੀਂ ਛੱਡਿਆ ਗਿਆ।
ਦੋ ਤੇ ਤੇਰੇ ਆਪਣੇ ਹੋ ਜਾਣੇ ਨੇ, ਚੈੱਕਅਪ ਦੇ ਵਿੱਚ ਦੱਸਿਆ ਡਾਕਟਰ ਨੇ, ਤੇ ਇਹ ਤੀਸਰਾ ਬੱਚਾ, ਇਹ ਵੀ ਸਜਾਇਆ ਤੇ ਬੱਚਾ ਆ।
ਮੰਮੀ, ਕੋਈ ਗੱਲ ਨਹੀਂ। ਮੰਮੀ, ਕੋਈ ਗੱਲ ਨਹੀਂ, ਇਹਦੀ ਰੱਬ ਆਪੀ ਕਿਸਮਤ ਕਰੇਗਾ। ਮੰਮੀ, ਕੋਈ ਗੱਲ ਨਹੀਂ, ਰੱਬ ਇਹਦੇ ਕਰਮਾਂ ਨੂੰ ਦੇਗਾ।
ਅੱਛਾ, ਤੇ ਆਪਾਂ ਨਾ ਜਾ ਕੇ ਇਸ ਤਰ੍ਹਾਂ ਕਰੀਏ ਕਿ ਆਪਾਂ ਉੱਥੇ ਨਾ ਜਾ ਕੇ ਦੱਸ ਆਈਏ, ਉੱਥੇ ਲਿਖਾ ਆਈਏ।
ਚੌਂਕੀ 'ਚ ਚਲੋ ਚਲੇ ਜਾਵਾਂਗੇ।
ਚੌਂਕੀ 'ਚ ਆਪਾਂ ਜਾ ਕੇ ਤੇ ਲਿਖਾ ਆਈਏ ਵੀ ਬੱਚਾ ਇਸ ਤਰ੍ਹਾਂ ਨਵ ਜੰਮਾ ਬੱਚਾ, ਨਵਾਂ ਜੰਮਿਆ ਬੱਚਾ ਪਿਆ ਹੋਇਆ ਸੀ ਨਵਜਾਤ, ਤੇ ਸਾਨੂੰ ਮਿਲ ਗਿਆ ਤੇ ਵਹੁਟੀ ਚੁੱਕ ਲਿਆਈ ਆ।
ਹਾਂਜੀ,
ਠੀਕ ਹੈ, ਹੁਣ ਮੇਰੀ ਗੱਲ ਸੁਣ, ਹੁਣ ਤੇਰੇ ਬੱਚੇ ਹੋ ਜਾਣੇ ਨੇ ਦੋ ਤੇ ਇੱਕ ਇਹ ਆ, ਤੇ ਕੀ ਕਰਾਂਗੇ ਆਪਾਂ?
ਕੋਈ ਨੀ ਮੰਮੀ।
ਮੇਰੇ ਮੈਂ ਮੈਂ ਤੇ ਨਹੀਂ ਇੰਨਾ ਕਰ ਸਕਦੀ।
ਮੰਮੀ, ਕੋਈ ਨਾ, ਰਲ ਮਿਲ ਕੇ ਟਾਈਮ ਕੱਢੇ।
ਉਹ ਦੀਦੀ ਕਿੰਨਾ ਕੁ ਚਿਰ ਰਹਿ ਜਾਏਗੀ? ਦੋ ਜੁੜਵਾ ਤੇਰੇ ਹੋਣੇ ਨੇ ਤੇ ਇੱਕ ਇਹ, ਤਿੰਨ ਹੋ ਜਾਣੇ ਨੇ, ਤੇ ਮੈਂ ਕੀ ਕਰਾਂਗੀ?
ਮੰਮੀ, ਪਰ ਇਹ ਵੀ ਤਾਂ ਵੇਖੋ ਨਾ ਕਿੱਦਾਂ ਆਪਾਂ ਇੰਨੇ ਕੁ ਬੱਚੇ ਨੂੰ ਆਪਾਂ ਸੁੱਟ ਦਿੰਦੇ, ਉੱਥੇ ਕੁੱਤੇ ਫਿਰਨ ਦੇ ਸੀ ਮੰਮੀ, ਕੁੱਤੇ ਲੈ ਜਾਂਦੇ ਤੇ ਕੀ ਬੱਚੇ ਦਾ ਕਰ ਦਿੰਦੇ ਬੱਚੇ ਨੂੰ।
ਅੱਜ ਕੱਲ ਤੇ ਕੁੱਤੇ ਦਾ ਬੱਚਾ ਤੇ ਬੇ- ਨਿੱਕਾ ਜਿਹਾ ਬੱਚੇ ਨੂੰ ਤਾਂ ਕੋਈ ਸਮਝਦਾ ਹੀ ਨਹੀਂ, ਚੁੱਕ ਕੇ ਕੁੱਤੇ ਲੈ ਜਾਂਦੇ, ਕਾਂ ਸੀਗੇ, ਜਾਨਵਰ, ਬਿੱਲੀਆਂ ਤੁਰੀਆਂ ਫਿਰਦੀਆਂ ਨੇ ਮੰਮੀ।
ਆ ਲੈ ਫੜ ਫਿਰ ਜਰਾ ਕੁ ਚੁੱਕ ਤੇ ਇਹਦੇ ਖਾਣ ਪੀਣ ਦਾ ਇੰਤਜ਼ਾਮ ਕਰ ਤੇ ਚੌਂਕੀ 'ਚ ਲਿਖਾ ਕੇ ਆਈਏ। ਰੱਖ ਲੈ ਤੂੰ, ਕੋਈ ਗੱਲ ਨਹੀਂ, ਰੱਖ ਲੈ। ਚੱਲ ਉਹ ਤੇਰੀਆਂ ਚਾਰ ਨੇ ਤੇ ਅੱਗੋਂ ਰੱਬ ਦੇ ਘਰ ਦਾ ਪਤਾ ਕੋਈ ਨਹੀਂਗਾ ਵੀ ਤੇਰੇ ਕੁੜੀਆਂ ਹੋਣੀਆਂ ਨੇ ਜਾਂ ਮੁੰਡਾ, ਪਰ ਹੋਣੇ ਦੋ ਨੇ, ਇਹ ਸੋਚ ਲੈ। ਤੇ ਤੂੰ ਆ ਲੈ ਫੜ ਲੈ ਤੇ ਰੱਖ ਲੈ ਤੇ ਚੌਂਕੀ 'ਚ ਮੈਂ ਲਿਖਾ ਆਉਣੀ ਆ ਜਾ ਕੇ ਨਾਲ ਕਿਸੇ ਨੂੰ ਲੈ ਕੇ ਨਾ ਤੇ ਲਿਖਾ ਆਉਨੇ ਆ ਨਾਲ।
ਮੰਮੀ ਕੋਈ ਗੱਲ ਨੀ।
ਹੈਂ?
ਹਾਂਜੀ ਮੰਮੀ, ਥੋੜਾ ਜਿਹਾ ਨਾ ਕੋਲੀ ਚ ਤੇ ਦੁੱਧ ਲਿਆ ਦੋ।
ਆ ਕੌਲੀ 'ਚ ਦੁੱਧ ਦੇਨੇ ਆ ਤੇ ਤੂੰ ਰ- ਰੱਖ ਲੈ, ਚੁੱਕ ਲੈ। ਤੇ ਆਪਾਂ ਇਹਦਾ ਨਾਂ ਕੀ ਰੱਖਣਾ ਆ?
ਹਾਂਜੀ।
ਇਹਦਾ ਨਾਂ ਆਪਾਂ ਰੱਖ ਲੈਨੇ ਆ, ਇਹ ਕਿਸਮਤ ਕੌਰ ਰੱਖ ਦਿੰਨੇ ਆ।
ਕਿਸਮਤ ਰੱਖ ਦਾਂਗੇ। ਕਿਸਮਤ ਕੌਰ ਰੱਖ ਦਿੰਦੇ।
ਇਹ ਕਿਸਮਤ ਲੈ ਕੇ ਆਈਏ, ਕੀ ਪਤਾ ਇਹਦੇ ਭਾਗਾਂ ਨੂੰ ਤੇਰੇ ਰੱਬ ਤੇਰੇ ਸੁਣ ਲਵੇ, ਹੈ ਨਾ?
ਹਾਂਜੀ। ਹਾਂਜੀ ਹਾਂਜੀ ਕੋਈ ਗੱਲ ਨੀ ਮੰਮੀ, ਕੋਈ ਗੱਲ ਨੀ, ਵਿਚਾਰਾ ਬੱਚਾ ਆਇਆ ਨਾ।
ਆ ਚੱਲ ਇਹਦੇ ਖਾਣ ਪੀਣ ਦਾ ਇੰਤਜ਼ਾਮ ਮੈਂ ਥੋੜਾ ਜਿਹਾ ਕਰਨੀ ਹੈ, ਲਿਆਉਣੀ ਆ।
ਹਮ। ਮੰਮੀ ਕੋਲੀ ਚ ਦੁੱਧ ਲੈ ਆਓ, ਕੋਈ ਚਮਚੇ ਨਾਲ ਪਿਆ।
ਕੌਲੀ 'ਚ ਦੁੱਧ ਲਿਆਉਣੀ ਆ।
ਹਾਂਜੀ ਮੰਮੀ।
ਆ ਲੈ ਇਹਨੂੰ ਪਿਆ, ਥੋੜਾ ਜਿਹਾ ਦੁੱਧ ਪਿਆ।
ਹਾਂਜੀ। ਠੀਕ ਹੈ, ਆਜੋ ਮੰਮੀ।
ਪਿਆ ਲੇਗੀ ਕਿ ਮੈਂ ਪਿਆਵਾਂ?
ਨਹੀਂ ਮੰਮੀ ਆਜੋ, ਤੁਸੀਂ ਇੱਧਰ ਬੈਠ ਤੇ ਬਹਿ ਕੇ ਪਿਆਓ ਨਾ।
ਲੈ ਮੈਂ ਪਿਆਵਾਂ।
ਮੰਮੀ ਉਹਨਾਂ ਨੂੰ ਤਾਂ ਚਲੋ।
ਬੱਚਾ ਤਾਂ ਤੰਦਰੁਸਤ ਆ।
ਮੰਮੀ ਬੱਚਾ ਤੇ ਕਿੰਨਾ ਸੋਹਣਾ ਵੇਖ, ਲੱਤਾਂ ਪੈਰ ਮਾਰਦਾ ਪਿਆ ਆ।
ਹੁਣੇ ਹੀ ਇਹਨੇ ਹੁਣੇ ਹੀ ਕੋਈ ਲੈ ਮੈਨੂੰ ਫੜਾ ਦੇ।
ਲੱਤਾਂ ਪੈਰ ਮਾਰਦਾ ਪਿਆ ਬੱਚਾ।
ਲੱਤਾਂ ਪੈਰ ਮਾਰਦਾ ਪਿਆ ਆ ਬੱਚਾ।
ਹਾਏ ਮੰਮੀ ਧਿਆਨ ਨਾਲ।
ਹਾਂ ਲੈ ਲੈ ਦੁੱਧ ਪਿਆਈਏ।
ਕੱਪੜੇ ਲੀੜੇ ਕੱਪੜੇ ਵੀ ਪਾਏ ਨੇ ਮੰਮੀ।
ਕਿੰਨਾ ਸੋਹਣਾ ਬੱਚਾ ਆ। ਅੱਛਾ ਕੀ ਕਰ ਸਕਦੇ ਆ, ਕੀ ਪਤਾ ਇਹ ਕਿਸੇ ਦੀ ਮਜਬੂਰੀ ਸੀ ਜਾਂ ਕਿਸ ਤਰ੍ਹਾਂ ਹੈ, ਪਰ ਚਲੋ ਜੋ ਵੀ ਲਾ ਲਓ। ਆ ਲੈ
ਤਾਂ ਮੰਮੀ ਧਿਆਨ।
ਆਵੇ ਦੁੱਧ ਪੀਂਦਾ ਦੱਸ ਬੱਚਾ ਦੁੱਧ ਪੀ ਰਿਹਾ ਆ।
ਹਾਂ ਮੰਮੀ ਧਿਆਨ ਨਾਲ। ਥੋੜਾ ਪਿਆ ਥੋੜਾ।
ਪੋਟੀ ਤੇ ਨਹੀਂ ਕੀਤੀ ਕਿਤੇ ਵੇਖੀਏ? ਪੋਟੀ ਤੇ ਨਹੀਂ ਕੀਤੀ?
ਮੰਮੀ ਹਵਾ ਨਾ ਲੱਗ ਜੇ।
ਹਵਾ ਨਾ ਲੱਗ ਜੇ, ਨਵਾਂ ਜੰਮਿਆ ਤਾਂ ਬੱਚਾ ਹੈ।
ਹਾਂ।
ਹਾਂਜੀ ਪੋਟੀ ਕੀਤੀ ਹੈ। ਹੁਣ ਡਾਈਪਰ ਮੰਗਾਉਣੇ ਪੈਣੇ ਨੇ ਸਾਨੂੰ।
ਚਲੋ ਮੰਮੀ ਕੋਈ ਨਾ ਮੰਮੀ, ਨਾਪੀ ਬੰਨ ਦਾਂਗੇ। ਗਰਮੀ ਚ ਕਿੱਥੇ ਡਾਈਪਰ ਬਾਰ ਬਾਰ ਨੀ ਬੱਚੇ ਨੂੰ ਲਾਏ।
ਚਲੋ ਅੱਛਾ ਜਾ ਤੂੰ ਉੱਠ ਕੇ ਥੋੜਾ ਜਿਹਾ।
ਹਾਂ ਵੇਖੋ ਸੋ ਸੌਂ ਗਿਆ ਤੇ ਫਿਰ ਥੋੜਾ ਜਿਹਾ ਨਾ ਇਹਨੂੰ ਆਪਾਂ।
ਨਹੀਂ ਕੋਈ ਨਹੀਂ, ਚੱਲ ਪਾ ਦੇਵਾਂਗੇ, ਕੋਈ ਗੱਲ ਨਹੀਂ।
ਹਮ।
ਕਿਸਮਤ
ਹਮ, ਹਾਂਜੀ
ਚਲੋ ਕੋਈ ਨਹੀਂ, ਜਾ ਕੇ ਥੋੜਾ ਜਿਹਾ ਨਾ ਤੂੰ ਆਪਣੇ ਵਾਸਤੇ ਵੀ ਕੁਝ ਖਾਣ ਪੀਣ ਦਾ ਪ੍ਰੋਗਰਾਮ ਕਰ ਲੈ ਥੋੜਾ ਬਹੁਤਾ, ਤੇਰੀ ਲੱਤ ਵੀ ਦੁਖਦੀ ਹੈ ਅੱਜ।
ਹਾਂਜੀ।
ਆ ਦਵਾਈ ਖਾ ਲੈ ਆਪੇ ਜਾ ਕੇ ਉੱਥੋਂ
ਕੋਈ ਨਾ ਮੰਮੀ, ਮੈਂ ਖਾ ਲੈਣੀ ਆ।
ਦਵਾਈ ਖਾ ਲੈ ਤੇ ਤੇਰੇ ਬੱਚੇ ਹੁਣ ਤੇ ਸਾਫ਼ ਹੋ ਗਿਆ ਵੀ ਦੋ ਹੋਣੇ ਨੇ।
ਹਾਂਜੀ ਮੰਮੀ।
ਅੱਛਾ ਤੇ ਚਾਚੀ ਨੂੰ ਨੀ ਫੋਨ ਕੀਤਾ? ਕਰ ਲੈਣਾ ਸੀ, ਜੇ ਕੱਲ ਚਲੀ ਗਈ ਹੈ ਨਾ ਤਾਂ ਹੁਣ ਫੇਰ ਉਹਨੇ ਆ ਜਾਣਾ, ਉਹ ਨਹੀਂ ਰਹਿਣ ਵਾਲੀ।
ਮੰਮੀ ਆਪੇ ਆ ਜਾਣਗੇ, ਰਹਿਣ ਦੋ।
ਹਾਂ, ਜੇ ਏਡੇ ਚ ਹੁੰਦੇ ਤੇ ਸਵੇਰ ਦੇ ਆਪੇ ਆ ਵੀ ਸਕਦੇ ਸੀ ਵੀ ਚਲ ਜਾ ਕੇ ਆਨੀ ਆ ਮੈਂ, ਹਨਾ।
ਹੂੰ।
ਚਲੋ ਕੱਲ ਉਹਦੇ ਕੋਲ ਪੁੱਛੀ ਕੁੜੀਆਂ ਗਈਆਂ ਸੀ ਤੇ ਕੁੜੀਆਂ ਤੋਂ ਪੁੱਛਿਆ ਹੋਣਾ ਤੁਹਾਡੀ ਮਾਂ ਦਾ ਕੀ ਹਾਲ ਹੈ?
ਤੇ ਮੈਂ ਉਹ ਲਿਖਾਇਆ ਹੀ ਆ ਮੈਂ ਮੈਂ ਲਿਖਾਇਆ ਹੀ ਆ। ਲਿਖਾਇਆ ਹੀ ਆ ਮੈਂ।
ਅੱਛਾ।
ਤੇ ਪਿਓ ਦਾ ਜਿਹੜਾ ਨਾਮ ਸੀ ਨਾ, ਉਹ ਮੈਂ ਪੰਜਾਬ ਸਿੰਘ ਲਿਖਾਤਾ ਆ। ਠੀਕ ਆ, ਹੁਣ ਪਿਓ ਦਾ ਨਾਮ ਤੇ ਉਹਦਾ ਹੀ ਲੈਣਾ ਹੈ, ਤੇ ਨਾ ਇਹਦਾ ਕਿਸਮਤ ਕੌਰ ਲਿਖਾਤਾ ਮੈਂ।
ਠੀਕ ਹੈ ਮੰਮੀ। ਠੀਕ। ਮੰਮੀ ਵੇਖੋ, ਚਾਚੀ ਘਰ ਕੁੜੀਆਂ ਕੱਲ ਗਈਆਂ ਸੀ, ਕਿਤੇ ਪੁੱਛਿਆ ਹੋਣਾ ਕੁੜੀਆਂ ਤੋਂ ਤੁਹਾਡੀ ਮਾਂ ਦਾ ਕੀ ਹਾਲ, ਦੱਸਿਆ ਨੀ ਹੋਣਾ ਇਹਨਾਂ ਨੇ, ਦੱਸਿਆ ਹੋਣਾ ਆ।
ਅੱਛਾ, ਹੁਣ ਇਹ ਆਏਗੀ, ਹੁਣ ਸਾਡੇ ਘਰ ਇਹ ਜ਼ਰੂਰ ਆਏਗੀ, ਭਿਣਖ ਲੈਣ ਆਏਗੀ।
ਹੈਂ। ਹਾਂ।
ਤੇ ਆਪਾਂ ਤੇ ਦੱਸ ਦੇਣਾ ਸਾਫ਼ ਸਾਫ਼।
ਨਹੀਂ ਪਤਾ ਹੈ, ਮੈਨੂੰ ਤਾਂ ਲੱਗਦਾ ਮੈਨੂੰ ਚਾਚੀ ਨੇ ਆਂਦੀ ਨੂੰ ਵੇਖਿਆ ਹੁਣ ਚੁੱਕ ਕੇ ਜਦੋਂ ਮੈਂ ਲਿਆਂਦੀ ਸੀਗੀ।
ਆ ਅੱਛਾ, ਚੱਲ ਲਿਆ ਉੱਤੇ ਨਾ ਇਹਨੂੰ ਠੰਡ ਲੱਗ, ਲਿਆ ਉੱਤੇ ਕੱਪੜਾ ਦੇਈਏ, ਲਿਆ।
ਹਾਂ, ਲੰਘਦੀ ਜਾਂਦੀ ਸੀ ਚਾਚੀ, ਚਾਚੀ ਦੁਕਾਨ ਨੂੰ ਜਾਂਦੀ ਸੀਗੀ।
ਅੱਛਾ ਅੱਛਾ ਅੱਛਾ, ਲਿਆ ਸਮਾ ਦਈਏ ਨਾ ਕੱਪੜਾ ਲਈਏ, ਲਿਆ।
ਹਾਂ ਹਾਂ। ਹਾਂ, ਨਾਲ ਉਹ ਸੀਗੀ ਮਾਸੀ ਦਾ ਛੋਟਾ ਪੋਤਰਾ ਸੀਗਾ ਚਾਚੀ ਦਾ।
ਅੱਛਾ ਅੱਛਾ, ਚਲੋ ਉਹਨਾਂ ਦੇ ਤੇ ਮੁੰਡੇ ਹੋਣੇ ਨੇ, ਕੋਈ ਗੱਲ ਨੀ। ਚਲੋ ਇਹਦੇ ਭਾਗਾਂ ਨੂੰ।
ਹਾਂ। ਹਾਂ।
ਲਿਆ ਉੱਤੇ ਕੱਪੜਾ ਦੇ ਦਈਏ, ਇਹਦੇ ਤੇ ਭਾਰਾ ਕੁਛ ਹਵਾ ਪੈਂਦੀ ਆ। ਲਿਆ ਚਾਦਰ ਲੈ ਆ।
ਹਾਂਜੀ ਦਿਨ।
ਕੋਈ ਗੱਲ ਨੀ, ਹੁਣ ਇਹ ਲੈ ਹੀ ਆਈ ਹੈ ਤੇ ਮੈਂ ਕੀ ਕਰਾਂ, ਜਿੰਦੀ ਜਾਨ ਆ, ਕਿੱਥੇ ਸੁੱਟ ਦਈਏ। ਕੱਪੜਾ ਲੈ ਆ ਉੱਤੇ ਹਲਕਾ ਜਿਹਾ ਦੇ ਦਈਏ, ਸੌਂ ਗਈ ਆ।
ਹਾਂਜੀ।
ਜਿੰਦੀ ਜਾਨ ਆ, ਕਿੱਥੇ ਸੁੱਟ ਦਈਏ। ਆਏਗੀ ਉਹ ਪਤਾ ਲੈਣ, ਉਹ ਨੀ ਰਹਿਣ ਵਾਲੀ, ਭਾਵੇਂ ਤੇ ਭਾਵੇਂ ਕਈ ਕੁਝ ਘਰ ਸਾਡੇ ਚ ਕਰ ਗਈ ਆ, ਪਰ ਉਹ ਰਹਿਣ ਵਾਲੀ ਕੋਈ ਨੀ ਗੀ।
ਨਹੀਂ, ਕੁੜੀਆਂ ਤੋਂ ਤਾਂ ਪੁੱਛਿਆ ਹੈ। ਮੰਮੀ ਮੈਨੂੰ ਉਹ ਕਹਿੰਦੀ ਸੀ ਤੇਜੂ ਕਿ ਨਾ ਦਾਦੀ ਪੁੱਛਦੀ ਸੀ ਵੀ ਤੁਹਾਡੀ ਮੰਮਾ ਕੀ ਕਰਦੀ ਹੈ ਮੰਮਾ।
ਹਾਂ ਹਾਂ। ਅੱਛਾ ਅੱਛਾ
ਕਹਿੰਦੀ ਫਿਰ ਮੈਂ ਮੰਮਾ ਮੈਂ ਕਿਹਾ ਸੀਗਾ ਮੰਮਾ ਕੁਛ ਨੀ ਕਰਦੇ, ਮੰਮਾ ਰੋਟੀ ਬਣਾਉਂਦੇ ਪਏ।
ਅੱਛਾ, ਚੱਲ ਕੋਈ ਨਾ, ਹੁਣ ਇਹ ਗਈ ਆ ਸੌਂ, ਟਿਕ ਗਈ, ਰੱਜ ਗਈ ਆ।
ਹਾਂਜੀ।
ਇਹ ਗਈ ਆ ਟਿਕ, ਤੇ ਤੂੰ ਇਹਦੇ ਨਾਲ ਪੈਣਾ ਤੇ ਪੈ ਜਾ, ਨਹੀਂ ਤੇ ਥੋੜਾ ਬਹੁਤਾ ਕੰਮ ਕੁਮ ਕਰਨਾ। ਗਿੱਟਾ ਤੇਰਾ ਠੀਕ ਹੈ ਹੁਣ?
ਹਾਂਜੀ ਮੰਮੀ, ਬਸ ਪੀੜ ਤੇ ਹੁੰਦਾ ਹੀ ਆ ਥੋੜਾ ਥੋੜਾ ਜਿਹਾ ਨਾ, ਪੀੜ ਤੇ ਪੀੜ ਤੇ ਆ ਵੇਖੋ ਹੁੰਦਾ ਆ।
ਚਲੋ ਕੋਈ ਨਾ, ਤੂੰ ਬਹਿ ਜਾ, ਬਹਿ ਜਾ, ਉਹ ਵੀ ਆਉਣ ਹੀ ਵਾਲੀ ਹੈ, ਆਵਾਜ਼ ਮਾਰਨੀ ਵਾਲੀ ਹੈ ਉਹ ਵੀ। ਉਹ ਕਿੱਥੇ, ਉਹ ਉਹ ਬਿਨਾਂ ਪਤੇ ਤੋਂ ਰਹਿ ਸਕਦੀ ਹੈ?
ਹਾਂਜੀ। ਹਾਂ।
ਕੋਈ ਨਾ, ਆਏਗੀ ਨਾ ਤੇ ਮੈਂ ਤੇ ਸਾਫ਼-ਸਾਫ਼ ਕਹਿ ਦੇਣਾ ਕਿ ਭਾਈ ਉਹ ਮੇੜੀ ਹੈ, ਅਸੀਂ ਲਿਖਾਏ। ਤੇ ਉਹਨੇ ਵੇਖੀ ਕਿ ਚੜਗਿੱਲੀਆਂ ਡਾਉਣੀਆਂ ਨੇ, ਕਹਿਣਾ ਚਾਰ ਇਹਦੀਆਂ ਨੇ ਤੇ ਪੰਜਵੀਂ ਪੰਜਵੇਂ ਬੱਚੇ ਦੋ ਖਰੇ ਕੁੜੀਆਂ ਹੀ ਹੋ ਜਾਣੀਆਂ, ਤੇ ਆ ਵੀ ਚੁੱਕ ਲਿਆਈ ਆ।
ਹਾਂਜੀ। ਮੰਮੀ ਕੋਈ ਗੱਲ ਨੀ।
ਇਹਨ ਉਹਨੇ ਕਹਿਣਾ ਇਹਨਾਂ ਨੂੰ ਤੇ ਸ਼ਰਮ ਦਾ ਹੀ ਘਾਟਾ ਆ।
ਮੰਮੀ ਕੋਈ ਨਾ।
ਵੇਖੀ ਗੱਲਾਂ ਕਰਦੀ, ਵੇਖੀ ਤੂੰ।
ਮੰਮੀ ਮੈਂ ਜੋਬ ਕਰਦੀ ਆ ਨਾ, ਮੈਂ ਇਹਨਾਂ ਵਾਸਤੇ ਕਰਦੀ ਆ ਨਾ, ਕੋਈ ਗੱਲ ਨੀ ਜਿੱਥੇ ਮੰਮੀ ਚਾਰੋਂ ਖਾਂਦੀਆਂ ਨੇ ਤੇ ਇਹ ਵੀ ਖਾ ਲੇਗੀ, ਕੋਈ ਗੱਲ ਨੀ।
ਕੋਈ ਗੱਲ ਨੀ, ਬਹਿ ਜਾ ਤੂੰ। ਹਾਂ, ਕੋਈ ਨਾ, ਬਹਿ ਜਾ ਤੂੰ ਤੇ ਮੈਂ ਜ- ਮੈਂ ਥੋੜਾ ਜਿਹਾ ਕੰਮ ਕਰ ਘਰ ਦਾ ਵੇਖ ਲਵਾਂ।
ਮੰਮੀ ਮੈਂ ਤੇ ਵੇਖੋ ਹਜੇ ਤੱਕ ਵੀ ਇਹਨਾਂ ਕਰਕੇ ਮੈਂ ਜੋਬ ਤੇ ਹ- ਵੇਖੋ ਮੇਰੇ ਕੋਲ ਜਾਇਆ ਵੀ ਨਹੀਂ ਜਾਂਦਾ, ਮੈਂ ਤਾਂ ਵੀ ਇਹਨਾਂ ਕਰਕੇ ਜਾਂਦੀ ਆ।
ਆਉਣ ਵਾਲੀ ਆ, ਵੇਖ ਤੂੰ ਸਹੀ, ਤੂੰ ਕਹਿ ਦੇ ਕੋਈ ਨਾ, ਮੈਨੂੰ ਮੈਂ ਮਿਲ ਗਈ, ਅਸੀਂ ਚੌਂਕੀ 'ਚ ਲਿਖਾਏ ਆ ਚਾਚੀ ਜੀ, ਸਾਨੂੰ ਕਿਹੜਾ ਡਰ ਆ, ਕਹਿ ਦੀ ਤੂੰ।
ਹਾਂਜੀ, ਕੋਈ ਨਾ।
ਕਿਹੜੀ ਮਾਂ ਆ, ਹਰ ਕੋਈ ਕਰ ਲੈਂਦਾ, ਪਰ ਮਾਂ ਨੂੰ ਨੀ ਨਾ ਏਦਾਂ ਕਰਨਾ ਚਾਹੀਦਾ ਵੀ ਮਾਂ ਨੂੰ ਆਪਣੇ ਬੱਚੇ ਨਾਲ ਮੰਮੀ ਏਦਾਂ ਕਰਨਾ ਚਾਹੀਦਾ, ਮਾਂ ਨੂੰ ਨੀ ਕਦੀ ਵੀ ਕਰਨਾ ਚਾਹੀਦਾ। ਧੀ ਹੋਵੇ ਪੁੱਤ ਹੋਵੇ, ਮਾਂ ਵਾਸਤੇ ਤੇ ਦੋਨੇ ਇੱਕ ਹੀ ਨੇ ਨਾ। ਮਾਂ ਤੇ ਦੋਨਾਂ ਨੂੰ ਹੀ ਜਨਮ ਦਿੰਦੀ ਹੈ, ਧੀ ਨੂੰ ਵੀ ਪੁੱਤ ਨੂੰ ਵੀ, ਹੈਂ। ਪਰ ਮਾਂ ਵਾਸਤੇ ਗਲਤ ਗੱਲ, ਮੈਂ ਤੇ ਇਹੀ ਮਾਵਾਂ ਨੂੰ।
ਕੀ ਕਰਦੀ ਆ ਜੋ?
ਹਾਂਜੀ, ਆਜੋ ਚਾਚੀ ਜੀ, ਆਜੋ।
ਅੱਛਾ, ਆ ਗਈ। ਕਿੱਧਰ ਗਈ ਤੇਰੀ ਮੰਮੀ?
ਮੰਮੀ ਰਸੋਈ 'ਚ ਘਰੇ ਕੁਛ ਕਰਦੇ ਹੋਣੇ ਨੇ, ਕੁਛ ਬਣਾਉਂਦੇ ਬਣਾਉਂਦੇ ਹੋਣੇ ਜੀ।
ਅੱਛਾ, ਹੈ ਨੀ ਉਹ, ਮੈਂ ਤੇ ਫਟਾਫਟ ਆਈ ਆ ਘਰੋਂ ਛੱਡ ਕੇ ਆਪਣੇ ਪੋਤੇ ਨੂੰ।
ਆਜੋ।
ਮੈਂ ਕਿਹਾ ਪਤਾ ਨੀ ਇਹਨੇ ਸੰਦੀਪ ਨੇ ਕੀ ਗੱਡੀ ਦੇ ਕੋਲੋਂ ਚੁੱਕਿਆ ਸੀ।
ਅੱਛਾ ਜੀ। ਉਹ ਬਹਿ ਜਾਓ ਮਾ ਚਾਚੀ ਜੀ, ਕੁਛ ਨੀ, ਬਸ ਤੁਹਾਨੂੰ ਦੱਸਦੇ ਹੀ ਆ।
ਹਾਂ,
ਆਜੋ ਬਹਿ ਜਾਓ। ਆ ਫਿਰ ਕੁੜੀ ਆ ਮਾਸੀ ਜੀ।
ਕੀ ਸੀਗਾ? ਨਹੀਂ ਹਾਂ ਨੀ ਦੱਸ ਨੀ ਭੈਣਾ ਹੈ।
ਉਹ ਵੇਖੋ ਕਿੰਨਾ ਸੋਹਣਾ, ਆਹ ਵੇਖੋ ਕਿੰਨਾ ਸੋਹਣੀ ਆ। ਆ ਵੇਖੋ, ਆਹ ਵੇਖੋ ਮੂੰਹ ਸਿਰ ਕਿੰਨਾ ਸੋਹਣਾ ਹੈ।
ਹਾਂ ਦੱਸ, ਇਹ ਤੇ ਨਵੀਂ ਆ, ਹੁਣੇ ਹੀ ਹੋਈ ਆ ਲੱਗਦੀ।
ਖਰੇ ਮਾਸੀ ਜੀ ਰਾਤੀ ਹੋਈ ਹੈ ਕਿ ਕੱਲ ਹੋਈ ਹੈ?
ਤੇ ਤੂੰ ਵੇਖਿਆ ਸੀ ਕਿਸੇ ਨੂੰ ਰੱਖਦੇ?
ਨਾ ਚਾਚੀ ਜੀ, ਕੋਈ ਵੀ ਨਹੀਂ ਸੀ, ਮੈਂ ਤਾਂ ਸਿੱਧੀ ਬੱਸ ਚੁੱਕ ਕੇ ਤੇ ਘਰ ਨੂੰ ਆ ਗਈ ਆ।
ਤੇਰੀ ਤੈਨੂੰ ਆਵਾਜ਼ ਆਈ ਹੋਣੀ ਰੋਂਦੀ ਦੀ।
ਹਾਂਜੀ ਚਾਚੀ ਜੀ, ਰੋਂਦਾ ਪਿਆ ਸੀਗਾ ਉੱਥੇ ਤੇ ਕੁੱਤੇ ਆਲੇ ਦੁਆਲੇ ਫਿਰਨ ਦੇ ਸੀਗੇ, ਕੁੱਤੇ ਦਾ ਕੱਪੜਾ ਖਿੱਚ ਖਿੱਚ ਖੜਨ ਦੇ ਸੀ।
ਦੱਸ,
ਤੇ ਮੈਂ ਇਹ ਕਹੀ, ਮੈਂ ਕਿਹਾ ਬੱਚਾ ਆ ਵੈਸੇ ਤੇ ਰੋਂਦੀ ਤੇ ਬੱਚੇ ਦੀ ਆਵਾਜ਼ ਆਉਂਦੀ ਆ।
ਕੁੜੀ?
ਹਾਂਜੀ, ਕੁੜੀ ਚ।
ਅੱਛਾ, ਤੇ ਚੱਲ ਤੂੰ ਵੀ ਵੇਖ ਕਿੱਡੀ ਗਲਤੀ ਕੀਤੀ ਆ, ਮੇਰੀ ਗੱਲ ਦਾ ਗੁੱਸਾ ਨਾ ਕਰੀ।
ਨਹੀਂ ਚਾਚੀ ਜੀ, ਇਹ 'ਚ ਗੁੱਸੇ ਵਾਲੀ ਤੇ ਚਲੋ ਗੱਲ ਨਹੀਂ ਗੀ।
ਹੈਂ, ਆ ਚਾਰ ਤੇਰੀਆਂ ਕੁੜੀਆਂ ਅੱਗੇ ਨੇ ਤੇ ਚੱਲ ਪੰਜਵੀਂ ਇਹ ਲਾ ਲਾ, ਤੇ ਦੋ ਤੇਰੇ ਅਹ, ਦੱਸਿਆ ਜੁੜਵੇਂ ਬੱਚੇ ਨੇ,
ਹਾਂਜੀ ਚਾਚੀ ਜੀ, ਪਤਾ ਫਿਰ ਚਾਚੀ ਜੀ ਦੇਖੋ, ਮੈਂ ਚਾਚੀ ਜੀ ਉਸ ਟਾਈਮ ਤੁਸੀਂ ਵੀ ਹੁੰਦੇ ਨਾ ਤੇ ਸ਼ਾਇਦ ਤੁਸੀਂ ਵੀ ਚੁੱਕ ਲੈਂਦੇ।
ਸੱਤ ਬੱਚੇ। ਦੱਸ।
ਉੱਥੇ ਰੋਂਦਾ ਪਿਆ ਸੀ, ਰੋਂਦੀ ਪਈ ਸੀ ਤੇ ਕੁੱਤਿਆਂ ਨੇ ਇਹਦਾ ਕੱਪੜਾ ਖਿੱਚ ਖਿੱਚ ਖੜਨਦੇ ਸੀ, ਬੱਚਾ ਸੀ, ਰੋਂਦਾ ਸੀਗਾ।
ਅੱਛਾ, ਮੁੜ ਕੇ ਮੈਂ ਉੱਥੋਂ ਘਰੋਂ ਵੇਖਿਆ ਤੇ ਤੇਰੀ ਸੱਸ ਉਧਰ ਨੂੰ ਭੱਜੀ ਜਾਂਦੀ ਸੀ, ਉਹ ਕਿੱਥੇ ਗਈ ਸੀ?
ਮੰਮੀ ਚੌਂਕੀ ਗਏ ਸੀ।
ਚੌਂਕੀ?
ਹਾਂਜੀ, ਤੁਹਾਨੂੰ ਦੱਸ ਕੇ ਗਏ ਆ?
ਨਹੀਂ, ਮੈਂ ਉਂਝ ਹੀ ਕਿਹਾ, ਮੈਂ ਕਿਹਾ ਚੌਂਕੀ ਜਾਂਦੀ ਹੋਣੀ ਆ, ਮੈਨੂੰ ਤਾਂ ਪਤਾ ਲੱਗ ਜਾਂਦਾ ਹੈ ਚਾਲਾਂ ਦਾ, ਝੱਟ ਪਤਾ ਲੱਗ ਜਾਂਦਾ ਮੈਨੂੰ।
ਚੌਂਕੀ ਗਏ ਸੀ ਤੇ ਮੰਮੀ ਕਹਿੰਦੇ ਸੀ ਵੀ ਆਪਾਂ ਫਿਰ ਪੋ ਚੌਂਕੀ ਦੱਸ ਦਿੰਦੇ ਆ।
ਮੈਂ ਉਹ ਮੁੰਡੇ ਨੂੰ ਛੱਡਿਆ ਤੇ ਮੈਂ ਆਈ ਤੇ ਮੈਂ ਕਿਹਾ ਚੱਲ ਮੈਂ ਵੇਖਣੀ ਆ, ਮੈਨੂੰ ਪਤਾ ਉਸੇ ਵੇਲੇ ਲੱਗ ਗਿਆ, ਮੈਂ ਕਿਹਾ ਚੌਂਕੀ ਜਾਂਦੀ ਹੋਣੀ ਆ।
ਹਾਂਜੀ ਚਾਚੀ ਜੀ, ਮੈਂ ਹੀ ਮੰਮੀ ਨੂੰ ਭੇਜਿਆ ਸੀ ਚੌਂਕੀ, ਮੈਂ ਕਿਹਾ ਚਲੋ।
ਚਾਰ ਕੁੜੀਆਂ ਆਪਣੀਆਂ, ਪੰਜਵੀਂ ਇਹ ਲੈ ਆਈ, ਦੋ ਢਿੱਡ 'ਚ ਲੈ ਕੇ ਬੈਠੀ ਆ, ਸੱਤ।
ਕੋਈ ਨਾ ਚਾਚੀ ਜੀ, ਚਲੋ ਇਹਨਾਂ ਦੀ ਕਿਸਮਤ, ਇਹਦੀ ਕਿਸਮਤ ਇਹਦੇ ਨਾਲ, ਉਹਨਾਂ ਦੀ ਕਿਸਮਤ ਚਾਚੀ ਜੀ, ਚਲੋ ਉਹਨਾਂ ਨਾਲ।
ਦੱਸ, ਕਿਸਮਤ ਕਿਸਮਤ
ਮੈਂ ਕੰਮ ਤੇ ਜਾਂਦੀ ਹਾਂ, ਆਪਣਾ ਜੋਬ ਕਰਦੀ ਹਾਂ ਸਰਕਾਰ ਤੇ ਚਾਚੀ ਜੀ, ਇਹਨਾਂ ਪਿੱਛੇ ਚਲੋ ਕਰਦੀ ਹਾਂ ਥੋੜਾ ਬਹੁਤਾ ਜਾਂਦੀ ਹਾਂ, ਤੁਸੀਂ ਆਪ ਵੀ ਵੇਖਦੇ ਜੀ ਮੈਂ ਤਾਂ।
ਕਰਦੀ ਰਹਿੰਦੀ। ਹਾਂ ਦੱਸ,
ਹਾਂਜੀ, ਚਲੋ ਕੋਈ ਨਾ।
ਮੈਂ ਆਪਣੀ ਨੂੰ ਦੱਸਿਆ ਨੂੰਹ ਨੂੰ, ਛੋਟੀ ਨੂੰ, ਮੈਂ ਕਿਹਾ ਉਹਨੇ ਕੁਥੋਂ ਤੋਂ ਗੱਡੀ ਪਿੱਛੋਂ ਨਾ ਚੁੱਕਿਆ ਸੀ ਕੁਛ, ਤੇ ਮੈਂ ਕਿਹਾ ਮੈਂ ਉਹਦੇ ਮੁੰਡੇ ਨੂੰ ਜਾਂਦੀ ਸੀ, ਨਿਆਣੇ ਕਾਹਲੇ ਪੈ ਜਾਂਦੇ ਆ, ਚੱਲ ਦਾਦੀ ਚੱਲ ਦੁਕਾਨ ਤੇ, ਨਹੀਂ ਤੇ ਮੈਂ ਤੈਨੂੰ ਉਦੋਂ ਹੀ ਖਲੋ ਕੇ ਪੁੱਛਣਾ ਸੀ।
ਹਾਂਜੀ ਹਾਂਜੀ, ਬੱਚੇ ਨੀ ਟਿਕਦੇ ਜੀ।
ਤੇ ਉਹ ਲੈ ਕੇ ਚਲੀ ਗਈ, ਫਿਰ ਮੈਂ ਉਹਨੂੰ ਘਰ ਵਾੜਿਆ, ਮੁੜ ਕੇ ਦੂਹੋ ਦੂਹ ਵੇਖੀ ਤੇ ਤੇਰੀ ਸੱਸ ਜਾਂਦੀ ਸੀ।
ਆ ਮੈਂ ਮੰਮੀ ਨੂੰ ਕਹਿੰਦੀ ਸੀ, ਮੰਮੀ ਚੌਂਕੀ ਗਏ।
ਮੈਨੂੰ ਉਦੋਂ ਹੀ ਪਤਾ ਲੱਗ ਗਿਆ, ਮੈਨੂੰ ਤੇ ਇੱਕਦਮ ਗੱਲ ਖੜਕ ਜਾਂਦੀ।
ਮੈਂ ਕਿਹਾ ਲੈ ਇਹ ਤੇ ਉਹ ਜਾਂਦੀ ਚੌਂਕੀ ਦੱਸਣ ਜਾਂਦੀ ਹੋਣੀ ਆ ਬਈ ਸਾਡੇ ਤੇ ਕੱਲ ਨੂੰ ਗੱਲ ਨਾ ਆ ਜਾ, ਤੇ ਗੱਲ ਆਉਣੀ ਆ ਤੇ ਆਈ ਜਾਣੀ।
ਹਾਂਜੀ ਚਾਚੀ। ਕੋਈ ਨਾ ਚਾਚੀ ਜੀ, ਚਲੋ ਗੱਲ ਤੇ ਸਾਡੇ ਤੇ ਕੀ ਆਣੀ ਆ ਵੀ ਆਪਾਂ ਫਿਰ ਰਿਪੋਰਟ ਲਿਖਾ, ਮੰਮੀ ਨੇ ਉੱਥੇ ਰਿਪੋਰਟ ਲਿਖਾਤੀ ਆ ਵੀ ਸਾਡੇ ਏਦਾਂ ਦਾ।
ਲੈ ਹਾਂ ਮੈਨੂੰ ਫੜਾ ਉਰਾ।
ਹਾਂਜੀ, ਹਲੋ ਫੜਾ।
ਫੜਾ, ਮੈਂ ਗੱਲ ਕਰਾਂਗੀ ਨਾ, ਉਹ ਕਹੇਗੀ ਲੈ ਆ।
ਆਏ ਹਲੋ ਚਾਚੀ ਜੀ।
ਵਿਖਾ ਮੈਨੂੰ। ਓਏ ਓਏ ਓਏ।
ਹਮ ਏਦਾਂ ਕਰ ਲਓ ਚਾਚੀ ਜੀ, ਹਵਾ ਬੜੀ ਚੱਲਣ ਦੀ ਹੈ ਨਾ।
ਆਹ, ਹਾਏ ਨੀ ਚੰਦਰਗੇ, ਮਾਂ ਇਹਦੀ ਵੇਖ ਲਾ ਕਿੱਡੀ ਸੋਹਣੀ ਆ।
ਹਾਂ। ਹਾਂਜੀ।
ਹੈਂ, ਧੀਆਂ ਮਾਵਾਂ ਨੂੰ ਥੋੜਾ ਇਸ ਤਰ੍ਹਾਂ ਕਰਨਾ ਚਾਹੀਦਾ।
ਕਿੰਨੀ ਸੋਹਣੀ ਅੱਖਾਂ ਮੂੰਹ ਸਿਰ ਵੀ। ਹਾਂਜੀ, ਓਏ ਚਾਚੀ ਜੀ, ਮੈਂ ਕਹਿੰਦੀ ਮਾਵਾਂ ਨੂੰ ਨੀ ਕਰਨਾ।
ਮਾਵਾਂ ਨੂੰ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ। ਮਾਂ ਤੇ ਇੱਕ ਜਨਮ ਦਿੰਦੀ ਆ ਬੱਚੇ ਨੂੰ, ਜਨਮ ਦੇਣ ਦੇ ਮੌਕੇ ਮਾਂ ਦਾ ਖੱਫਣ ਸਰਾਣੇ ਹੁੰਦਾ
ਹਾਂਜੀ। ਹਾਂਜੀ, ਠੀਕ ਹੈ ਚਾਚੀ।
ਹੈ। ਤੇ ਵੇਖ ਲੈ, ਧੀ ਹੋਵੇ, ਪੁੱਤ ਹੋਵੇ, ਕੁਛ ਹੋਵੇ, ਤੇ ਤੂੰ ਕਿਹੜੀ ਮਾਂ ਆ ਜਿਹੜੀ ਤੂੰ ਆਪਣੇ ਬੱਚਾ ਰੱਖ ਲਈ?
ਬੱਚਾ ਰੱਖਦੀ ਰੱਖਦੀ ਨੀ।
ਵੇਖ ਕੇ ਹੀ ਮੋਹ ਆ ਗਿਆ ਮੈਨੂੰ ਤੇ, ਬੜਾ ਮੋਹ ਆਇਆ।
ਹਾਂਜੀ, ਵੇਖੋ ਚਾਚੀ, ਤੁਹਾਨੂੰ ਆ ਗਿਆ ਤੇ ਮੈਂ ਉਸ ਟਾਈਮ ਕਿੱਦਾਂ ਛੋ- ਰੋਂਦੀ ਨੂੰ ਛੱਡ ਦਿੰਦੀ, ਰੋਂਦੀ ਪਈ ਸੀ।
ਆਹੋ ਹੋਰ ਤੇ ਤੂੰ ਕਿਵੇਂ ਛੱਡਦੀ? ਚੱਲ ਮੈਂ ਤੈਨੂੰ ਇੱਕ ਗੱਲ ਆਖਾਂ, ਮੈਂ ਨਾ ਮੁੜ ਕੇ ਕਰਾਂਗੀ ਆਪਣੀ, ਪਹਿਲਾਂ ਤੇਥੋਂ ਪੁੱਛ ਲਵਾਂ।
ਹਾਂਜੀ ਚਾਚੀ, ਦੱਸੋ।
ਤੇਰੇ ਕੋਲ ਤਾਂ ਚਾਰ ਹੈਗੀਆਂ ਨੇ
ਹਾਂਜੀ ਦੱਸ। ਨਹੀਂ ਚਾਚੀ ਜੀ, ਏਦਾਂ ਨਹੀਂ ਚਾਚੀ ਜੀ, ਤੁਸੀਂ ਰੱਬ ਤੋਂ ਮੰਗੋ।
ਹੈਨਾ, ਤੇ ਮੈਨੂੰ ਇਹ ਸਾਨੂੰ ਦੇ ਅੜੀਏ ਦੇ ਦੇ ਮੈਨੂੰ, ਬੜਾ ਕੁੜੀ ਦਾ ਹੈਗਾ ਈ ਬੜਾ, ਦੇ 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 ਸਾਨੂੰ।
ਨਹੀਂ ਨਹੀਂ ਚਾਚੀ ਜੀ, ਉਹ ਚਾਰ ਆਪਣੀ ਕਿਸਮਤ ਨੇ, ਇਹਦੀ ਆਪਣੀ ਕਿਸਮਤ ਹੈ ਚਾਚੀ ਜੀ।
ਮੇਰੇ ਤੇ ਪੋਤੇ ਨੇ ਪਹਿਲੋਂ ਪਹਿਲਾਂ ਮੇਰੇ ਪੋਤੇ ਨੇ, ਵੱਡੀ ਨੂੰਹ ਦੇ ਦੋ ਨੇ, ਫਿਰ ਦੂਜੀ ਦੇ ਆ, ਤੇ ਉਹ ਮੈਂ ਕਰਾਂ ਗੱਲ ਆਪਣੀ ਨੂੰਹ ਨਾਲ?
ਨਹੀਂ ਚਾਚੀ ਜੀ, ਰਹਿਣ ਦਿਓ ਤੁਸੀਂ।
ਦੇ ਦੇ ਸਾਨੂੰ, ਅਸੀਂ ਪਾਲ ਲਾਂਗੇ, ਅਸੀਂ ਪਾਲਾਂਗੇ ਆਪਣੇ ਘਰ।
ਨਹੀਂ ਚਾਚੀ ਜੀ, ਮੇਰੇ ਤੇ ਮੇਰਾ ਦੂਰ ਕਰਨ ਨੂੰ ਨਹੀਂ ਹੁਣ ਇਹਨੂੰ ਵੀ ਦਿਲ ਕਰਦਾ ਜਿੱਥੇ ਮੇਰੀ ਆ।
ਨਾ ਮੈਂ ਬੱਕਰੀਆਂ ਵਾਲੇ ਸਾਡੇ ਲੱਗੇ ਰਹਿੰਦੇ ਨੇ, ਬੱਕਰੀਆਂ ਵਾਲੇ, ਬੱਕਰੀ ਦਾ ਦੁੱਧ ਪਿਆਇਆ ਕਰਾਂਗੀ ਇਹਨੂੰ, ਮੈਂ ਪਾਲ ਲਾਂਗੇ।
ਕੋਈ ਨਾ। ਨਹੀਂ ਚਾਚੀ ਜੀ, ਇਹ ਕਿਹੜੀ ਤੁਸੀਂ ਗੱਲ ਕਹਿੰਦੇ ਜੋ? ਅੱਗੇ ਵੀ ਤੁਸੀਂ ਮੇਰੇ ਨਾਲ ਇਹੀ ਗੱਲ ਕੀਤੀ। ਪਹਿਲੀ ਗੱਲ ਤੇ ਮੈਂ ਆਪਣੀ ਸੱਸ ਤੋਂ ਬਲਾਦਾ ਹੁਣ ਕੋਈ ਗੱਲ ਨਾ ਤੁਹਾਡੇ ਨਾਲ ਕਰਨੀ ਨਾ ਕੋਈ ਉਹ ਆ।
ਇਹ ਅੱਗੇ ਅੱਗੇ ਮੈਂ ਤੈਨੂੰ ਕਿਹਾ ਤੇ ਕੀ ਤੂੰ ਸੱਸ ਤੋਂ ਇਲਾਵਾ ਚੱਲਣ ਲੱਗੀ
ਨਹੀਂ ਚਾਚੀ ਜੀ,
ਹੈਂ?
ਉਹਨਾਂ ਤੋਂ ਬਲਾਦਾ ਹੋ ਕੇ ਨਹੀਂ ਮੈਂ ਚੱਲਦੀ। ਕੋਈ ਨਾ, ਇਹਦੀ ਕਿਸਮਤ ਇਹਦੇ ਨਾਲ, ਨਾਲੇ ਏਦਾਂ ਥੋੜੀ ਆ।
ਮੈਂ ਤੇ ਕਿਹਾ ਸੀਗਾ ਮੈਂ ਆਪਣੀ ਨੂੰਹ ਨੂੰ ਪੁੱਛਣੀ ਆ ਵੀ ਮੈਂ ਲੈ ਆਵਾਂ।
ਨਹੀਂ ਚਾਚੀ ਜੀ, ਮੈਨੂੰ ਤੁਸੀਂ ਇਹ ਹੁਣ ਅੱ- ਅੱਗੇ ਵਾਲੀਆਂ ਗੱਲਾਂ ਤੇ ਨਾ ਲਾਵੋ। ਅੱਗੇ ਮੈਨੂੰ ਸੱਟ ਲੱਗੀ, ਤੁਸੀਂ ਉਸ ਟਾਈਮ ਉਸ ਟਾਈਮ ਤੇ ਤੁਸੀਂ ਭੱਜ ਗਏ, ਹੁਣ ਤੁਸੀਂ ਮੈਨੂੰ ਫੇਰ ਉਹਨਾਂ ਚੱਕਰਾਂ 'ਚ ਪਾਉਂਦੇ ਹੋ ਕਿ ਮੈਨੂੰ ਦੇ ਦੇ, ਮੈਨੂੰ ਦੇ ਦੇ।
ਨਹੀਂ, ਮੇਰਾ ਤੇ ਬੜਾ ਦਿਲ ਹੋ ਗਿਆ ਇਹਦੇ ਉੱਤੇ। ਕੀ ਉਸ ਟਾਈਮ ਮੈਂ ਤੇ ਤੈਨੂੰ ਕੁਛ ਵੀ ਨਹੀਂ ਸੀ ਕਿਹਾ।
ਨਹੀਂ ਚਾਚੀ ਜੀ, ਮੈਂ ਆਪਣੀ ਸੱਸ ਤੋਂ ਬਲਾਦਾ ਹੋ ਕੇ ਨਹੀਂ ਚੱਲਣਾ।
ਹਾਂ, ਇਹਨੂੰ ਕਿਹਾ ਸੀ ਮੈਂ।
ਮੇਰੀ ਸੱਸ ਨਾ ਹੀ ਮੇਰੀ ਸੱਸ ਨੇ ਦੇਣੀ ਤੇ ਨਾ ਹੀ ਮੈਂ ਅਸੀਂ ਦੇਣੀ।
ਨਹੀਂ ਚਾਚੀ, ਨਹੀਂ ਚਾਚੀ, ਨਹੀਂ ਚਾਚੀ, ਨਹੀਂ ਚਾਚੀ ਕਰਦੀ ਰਹਿੰਦੀ।
ਹਾਂ, ਮੈਂ ਆਪਣੀਆਂ ਕੁ- ਕੁੜੀਆਂ ਨੂੰ ਨੀ-
ਜੇ ਚੌਂਕੀ ਵਾਲੇ ਲੈ ਜਾਣਗੇ ਤੇ ਫੇਰ ਕੀ ਕਰੇਂਗੇ?
ਨਹੀਂ ਚਾਚੀ ਜੀ, ਉਹ ਕੋਈ ਨੀ ਖੜਦੇ ਸਾਡੇ ਤੋਂ।
ਹੈਗੀ ਪਈ ਪਹੁੰਚ ਮੇਰੀ, ਹਾਂ
ਹਾਂ, ਜਦੋਂ ਖੜਨਗੇ ਉਦੋਂ ਵੇਖੀ ਜਾਏਗੀ।
ਹੈਗੀ ਮੇਰੀ ਪਹੁੰਚ।
ਹਾਂ, ਸ਼ਾਇਦ ਇਹਦੀ ਕਿਸਮਤ ਰੱਬ।
ਮੈਂ ਜਾ ਕੇ ਚੌਂਕੀ ਚ ਖਲੋ ਗਈ ਤੇ ਮੈਂ ਕਹਾਂਗੀ ਵੀ ਆ ਕੁੜੀ ਆ, ਇਹਨਾਂ ਨੇ ਚੁੱਕੀ ਤੇ ਇਹਨਾਂ ਕੋਲ ਚਾਰ ਅੱਗੇ ਹੈਗੀਆਂ ਨੇ,
ਕੋਈ ਨਾ ਚਾਚੀ ਜੀ, ਉਹਨਾਂ ਨੂੰ ਵੀ ਪਤਾ ਹੈ ਵਿਚਾਰ ਹੈਗੇ ਆ ਤੇ ਇਹਦੀ ਘਰੇ ਵੀ ਪਲ ਜੇਗੀ।
ਤੇ ਗਾਂ ਵੀ ਇਹਨਾਂ ਦੇ ਹੈਗੇ ਆ, ਤੇ ਮੈਂ ਜੇ ਕੁੜੀ ਅਸੀਂ ਕਹਿੰਦੇ ਵੀ ਸਾਨੂੰ ਦੇ ਦੇ।
ਇਹਦੇ ਪਿੱਛੇ ਖਰੇ ਮੇਰੀ ਸੁਣੀ ਜਾਵੇ ਕਿ ਸਾਨੂੰ ਰੱਬ ਨੇ ਧੀ ਦੇ ਪੁੱਤ ਦੇ ਦੇਵੇ ਮੈਨੂੰ ਇਹਦੇ ਪੈਰਾਂ ਪਿੱਛੇ।
ਆਹੋ, ਭੱਜੀ ਗਈ ਇਹਦੀ ਸੱਸ ਚੌਂਕੀ ਦੇ ਵਿੱਚ ਜਾ ਕੇ ਲਿਖਾ ਕੇ ਆ ਗਈ ਆ ਸਾਰਾ ਕੁਛ।
ਹਾਂ ਚਾਚੀ ਜੀ, ਨਹੀਂ, ਇਹ ਗੱਲ ਝੂਠੀ ਆ।
ਤੇ ਮੈਂ ਹੁਣ ਜਾ ਕੇ ਕਹਿ ਦਵਾਂ ਵੀ ਭਾਈ ਮੈਂ ਵੇਖਿਆ ਸੀ ਚੁੱਕਦੀ ਨੂੰ ਤੋਂ ਗੱਡੀ ਕੋਲੋਂ ਚੁੱਕੀ ਆ ਇਹਨਾਂ ਨੇ, ਤੇ ਚੱਲ ਕੋਈ ਨਾ ਜੇ ਸਾਡੇ ਘਰ ਮੇਰੇ ਪੋਤੇ ਨੇ ਸਾਨੂੰ ਦੇ ਦਿਓ, ਅਸੀਂ ਸੋਹਣੀ ਤਰ੍ਹਾਂ ਪਾਲਾਂਗੇ।
ਹਾਂ, ਮੈਂ ਆਪਣੀ ਸੱਸ ਤੋਂ ਬਲੈਦਾ ਹੁਣ ਜਾਣਾ ਹੀ ਨਹੀਂਗਾ, ਨਾ ਕੋਈ ਗੱਲ ਕਰਨੀ ਆ। ਹਾਂ, ਲਓ ਫੜਾ ਦੋ ਚਾਚੀ ਜੀ, ਫੜਾ ਦੋ ਚਾਚੀ ਮੈਨੂੰ।
ਫੜਾ ਦੇਣੀ ਆ ਕੋਈ ਨਾ।
ਹਾਂ, ਫੜਾ ਦੋ। ਨਹੀਂ, ਹਾਂ,
ਹਾਂ, ਮੈਂ ਕਿਹਾ ਚੱਲ ਸਾਡੇ ਗਵਾਂਢ ਬੱਕਰੀਆਂ ਵਾਲੇ ਰਹਿੰਦੇ ਨੇ, ਤੇ ਮੈਂ ਕਿਹਾ ਸੋਹਣੀ ਤਰ੍ਹਾਂ ਮੈਂ ਬੱਕਰੀ ਦਾ ਦੁੱਧ ਪਿਆਇਆ ਕਰਾਂਗੀ।
ਕੋਈ ਨਾ ਚਾਚੀ ਜੀ, ਅਸੀਂ ਮੱਝਾਂ ਅਗਰ ਕੁੜੀਆਂ ਨੂੰ ਅਸੀਂ ਗਾਂ ਦਾ ਦੁੱਧ ਪਿਆਉਂਦੇ ਹਾਂ ਆਪਣੀਆਂ ਨੂੰ।
ਹਾਂ, ਤੇ ਸੋਹਣੀ ਤਰ੍ਹਾਂ ਪਾਲ ਲਾਂਗੀ ਮੈਨੂੰ।
ਹਾਂ,
ਤੇਰੇ ਕੋਲ ਚਾਰ ਕੁੜੀਆਂ ਨਾ ਮੁੜ ਕੇ ਗੌਰ ਹੋਣੀ ਨਾ ਗੱਲ ਨਾ ਬਾਤ।
ਹੋਏਗੀ ਚਾਚੀ ਜੀ ਗੌਰ, ਤੁਸੀਂ ਏਦਾਂ ਕਿਉਂ ਕਰਦੇ ਹੋ?
ਆਹੋ, ਹੁਣ ਕਿ ਸੱਸ ਤੋਂ ਇਲਾਵਾ ਕਿਵੇਂ ਚੱਲ ਜਾ, ਸੱਸ ਤੋਂ ਇਲਾਵਾ ਕਿਵੇਂ ਚੱਲ ਜਾ?
ਗੌਰ ਨਹੀਂ ਹੋਣੀ। ਤੁਸੀਂ ਦੇ ਦੋਗੇ ਆਪਣਾ ਬੱਚਾ? ਪਹਿਲੀ ਗੱਲ ਇਹ ਦੱਸੋ, ਤੁਸੀਂ ਆਪਣਾ ਬੱਚਾ ਦੇ ਦੋਗੇ?
ਆਪਣਾ ਬੱਚਾ ਕੀ ਤੂੰ ਇੱਥੇ ਤੇਰਾ ਹੈ?
ਹਾਂ ਚਾਚੀ ਜੀ, ਮੇਰਾ ਹੀ ਆ, ਮੇਰਾ ਹੀ ਆ। ਹਾਂ, ਜਦੋਂ ਮੈਂ ਚੁੱਕ ਲਿਆ ਨਾ ਤੇ ਮੇਰੀ ਗੋਦੀ 'ਚ ਆ।
ਹਾਂ, ਕੀ ਕਰਦੀ ਹੈ?
ਨਹੀਂ, ਤੁਸੀਂ ਜਾਓ।
ਲੈ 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 ਲੈ, ਨਹੀਂ ਫੜਾ ਫੜਾ ਦੇਣੀ ਆ।
ਹਾਂ, ਫੜਾ ਦੋ, ਫੜਾ।
ਹੈ ਨਿੱਕਾ ਜਿਹਾ ਬੱਚਾ ਮੈਂ ਆਪੇ ਫੜਾ ਦੇਣੀ ਆ, ਕੋਈ ਨਾ, ਹੱਥੀਂ ਪੈਣ ਡਈ
ਨਹੀਂ, ਫੜਾ ਦੋ ਚਾਚੀ ਤੁਸੀਂ ਬਸ। ਹਾਂ, ਹੱਥੀ ਪੈਣ ਦੇ ਹੋ ਤੁਸੀਂ ਵੀ, ਫਿਰ ਗੱਲ ਆਪਣੀ ਉਹ ਸੋਚ ਸਮਝ ਕੇ ਕਰਿਆ ਕਰੋ ਵੀ ਸਾਨੂੰ ਦੇ ਦੇ, ਸਾਨੂੰ ਦੇ ਦੇ, ਤੇਰੀਆਂ ਚਾਰ ਕੁੜੀਆਂ ਨੇ।
ਸੋਚ ਸਮਝ ਕੇ ਕੀ ਕਿਸੇ
ਫੜਾ ਦੋ ਮੈਨੂੰ ਬਸ, ਤੁਸੀਂ ਫੜਾ ਦੋ।
ਚਾਰ ਕੁੜੀਆਂ ਫੜ, ਮੁੜ ਕੇ ਮੈਂ ਕਿਹਾ ਜਾ ਕੇ ਉੱਥੇ ਜਾ ਕੇ ਖਲੋ ਜਾਊਂਗੀ ਤੇ ਮੁੜ ਕੇ ਨਾ ਦੇਈ ਮੈਨੂੰ।
ਹਾਂ, ਫੜਾ ਦੋ, ਤੁਸੀਂ ਜਾਓ।
ਲੈ ਫੜ।
ਹਾਂ,
ਮੈਂ ਕਿਹਾ ਵੀ ਚੱਲ ਦੇ ਦੇ ਮੈਨੂੰ, ਐ ਕੀ ਹੋ ਗਿਆ?
ਆਪਣੇ ਵੱਲੋਂ ਕਹਿੰਦੇ ਵੀ ਇਹਦੀ ਸੱਸ ਨੀ ਘਰ ਤੇ ਮੈਂ।
ਚੱਲ ਅੱਛਾ, ਅਸੀਂ ਕਹਿੰਦੇ ਅਸੀਂ ਪਾਲਾਂਗੇ, ਸਾਡੇ ਕੁੜੀ ਕੋ ਨੀ ਗੀ, ਏਦਾਂ ਕੁੜੀਆਂ ਨੇ।
ਹਾਂ, ਨਹੀਂ ਚਾਚੀ, ਬਸ ਤੁਸੀਂ ਰਹਿਣ ਦਿਓ। ਉਹ ਦਿਨ ਦਾ ਵੀ ਸਮਾਂ ਯਾਦ ਕਰੋ ਜਦੋਂ ਤੁਸੀਂ ਮੇਰੀ ਰੋਟੀ ਘਰੇ ਛੱਡ ਗਏ ਸੀ ਵੀ ਤੇ ਕੁੜੀਆਂ ਹੋਣੀਆਂ, ਤੇ ਆ ਵੀ ਕੁੜੀ ਹੋਈ ਆ।
ਨਾ ਮੈਂ ਤਾਂ ਤੈਨੂੰ ਰੋਟੀ ਪਿਆਰ ਨਾਲ ਦੇ ਗਈ ਸਾਂ,
ਹਾਂ ਚਾਚੀ, ਸਭ ਪਤਾ ਮੈਨੂੰ ਲੱਗਦਾ ਆ।
ਪਿਆਰ ਨਾਲ ਦੇ ਗਈ ਸਾਂ।
ਹਾਂ,
ਚੱਲ ਮੈਂ ਆਪਣੀ ਨੂੰਹ ਨਾਲ ਇੱਕ ਵਾਰ ਤੇ ਗੱਲ ਕਰਾਂ।
ਨਹੀਂ ਚਾਚੀ, ਰਹਿਣ ਦੋ, ਮੈਂ ਦੇਣੀ ਨੀ।
ਨਹੀਂ, ਗੱਲ ਮੈਨੂੰ ਕਰ ਲੈਣ ਦੇ।
ਗੱਲ ਕਰ ਲਓ ਤੁਸੀਂ। ਉਸ ਟਾਈਮ ਵੀ ਉਹੀ ਤੁਹਾਡੀ ਨੂੰਹ ਸੀ ਜਦੋਂ ਤੁਹਾਡੀ ਨੂੰਹ ਨੇ ਸਿਖਾ ਕੇ ਭੇਜਿਆ ਸੀ ਕਿਤੇ ਮੇਰੇ ਮ- ਮੱਥੇ ਨਾਲ ਇੱਥੇ ਅੱਗ ਲੱਗ ਜੇ ਤੇ ਕੁੜੀਆਂ ਹੁੰਦੀਆਂ ਨੇ ਇਹਦੇ।
ਹੈਲੋ,
ਕੋਈ ਨਾ,
ਚਾਚੀ ਨੂੰ ਫੋਨ ਦੇ ਆਪਣੀ ਨੂੰ ਪੁੱਤ। ਹਾਂ, ਕਹ ਦਾਦੀ ਨਾਲ ਗੱਲ ਕਰੇਗੀ।
ਕੁੜੀ ਲੈਣੀ ਇਹਨਾਂ ਨੇ।
ਹਾਂ ਪੁੱਤ, ਕੀ ਕਰਨ ਡਈ ਆ?
ਨੂੰਹ ਤੋਂ ਪੁੱਛ ਲਓ, ਨੂੰਹ ਮਨਾ ਹੀ ਕਰੇਗੀ ਤੁਹਾਡੀ।
ਹਾਂ, ਅੱਛਾ ਅੱਛਾ ਅੱਛਾ। ਆ ਮੈਂ ਤੇ ਤਾਈ ਦੇ ਘਰ ਗਈ ਸਾਂ ਤੇ ਉਹ ਉਹ ਸੰਦੀਪ ਨਾ ਕੁੜੀ ਲਿਆਈ ਸੀਗੀ, ਉਹ ਕਿਤੇ ਆਉਂਦੀ ਸੀ ਡਿਊਟੀ ਤੋਂ, ਤੇ ਕਿਸੇ ਨੇ ਭੈਣ ਨੇ ਵਿਚਾਰੀ ਨੇ ਕਿਸੇ ਨੇ ਪਤਾ ਨੀ ਕੋਈ ਮਜਬੂਰੀ ਆ, ਪਰ ਐਡੀ ਮਜਬੂਰੀ ਵੀ ਕੀ ਆ ਗਈ ਕਿ ਜਿਹੜੀ ਧੀ ਰੱਖ ਜਾਣੀ ਆ ਉੱਥੇ। ਹੈਂ, ਮਜਬੂਰੀਆਂ ਜਿੰਨੀਆਂ ਮਰਜ਼ੀਆਂ ਆ ਜਾਣ, ਧੀਆਂ ਪੁੱਤ ਤੇ ਹਿੱਕ ਨਾ ਲਾ ਕੇ ਪਾਲੀ ਦੇ। ਤੇ ਉਹ ਲਿਆਈ ਚੁੱਕ ਕੇ, ਤੇ ਮੈਂ ਜਦ ਜਾਂਦੀ ਸੀ ਨਾ ਉਹ ਚੀਜ਼ ਦਵਾਉਣ ਬੱਚੇ ਨੂੰ, ਹਰਸ਼ ਨੂੰ, ਤੇ ਉਹ ਇਹ ਆਪਣਾ ਇਹ ਵੇਖਿਆ ਸੀ ਤੇ ਮੈਂ ਕਿਹਾ ਚੱਲ ਮੈਂ ਜਾਂਦੀ ਆ ਤੇ ਹੋ ਕੇ ਆਈ ਆ।
ਮੌਸਮ ਜਿਹਾ ਵੀ ਠੰਡਾ ਹੋਇਆ ਏ।
ਤੇ ਉਹ ਮੈਂ ਬੜੀ ਸੋਹਣੀ ਕੁੜੀ ਆ ਪਿਆਰੀ ਗੁਗਲੀ ਜੀ, ਤੇ ਮੈਂ ਕਿਹਾ ਚੱਲ ਨਾ ਸਾਨੂੰ ਦੇ ਦੋ ਤੇ ਅਸੀਂ ਆ ਪਾਲ ਲਾਂਗੇ, ਉਧਰ ਆਪਣੇ ਬੱਕਰੀਆਂ ਵਾਲੇ ਨੇ, ਉਹਨਾਂ ਨੂੰ ਬੱਕਰੀਆਂ ਦਾ ਦੁੱਧ ਪਿਆਵਾਂਗੇ ਤੇ ਚੱਲ ਪਾਲ ਲਾਂਗੇ।
ਦੁੱਧ ਪਿਆ, ਗਾਂ ਦਾ ਦੁੱਧ ਪਿਆਵਾਂਗੇ ਹਨਾ, ਅਸੀਂ ਕੋ ਪਿਆਵਾਂਗੇ ਦੁੱਧ ਉਹਦਾ ਬੱਕਰੀਆਂ ਦਾ।
ਤੇ ਕਹਿੰਦੀਆਂ ਨਾ ਚਾਚੀ ਮੈਂ ਤੇ ਨਹੀਂ ਦੇਣੀ। ਮੈਂ ਕਿਹਾ ਚਾਰ ਤੇਰੇ ਕੋਲ ਅੱਗੇ ਨੇ, ਦੋ ਤੇਰੇ ਹੋਰ ਨੇ, ਹੈਂ, ਤੇ ਕੋਈ ਨਾ ਤੂੰ ਤੇਰੇ ਕੋਲ ਤੇ ਹੈ ਹੀ ਨੇ। ਤੇ ਕਹਿੰਦੀ ਨਹੀਂ ਚਾਚੀ, ਐਵੇਂ ਤਾਂ ਠਾਂ ਜੇ ਹੋਣ ਲੱਗ ਪਈ ਮੇਰੇ ਨਾਲ ਸੱਸ ਉਹਦੀ, ਫਟਾਫਟ ਜਾ ਕੇ ਚੌਂਕੀ ਚ ਲਖਾਈ ਹੈ, ਹੈਂ, ਵੀ ਸਾਨੂੰ ਮਿਲਿਆ ਬੱਚਾ।
ਮੇਰੀ ਕਿਸਮਤ ਤੇ ਪੀਵੇਗੀ ਗਾਂ ਦਾ ਦੁੱਧ, ਗਾਂ ਦਾ ਦੁੱਧ ਲਿਆ ਕੇ ਦਵਾਂਗੇ।
ਤੇ ਮੈਂ ਕਿਹਾ ਜੇ ਮੈਂ ਚੌਂਕੀ 'ਚ ਜਾ ਕੇ ਹੁਣ ਕਹਿ ਤਾ ਵੀ ਸਾਨੂੰ ਦੇ ਦਿਓ, ਸਾਡੇ ਕੋਲ ਕੁੜੀ ਨਹੀਂ ਹੈਗੀ, ਅਸੀਂ ਆਦਰ ਭਾਅ ਨਾਲ ਪਾਲਾਂਗੇ, ਇੱਥੇ ਖਰੇ ਇਹਦੀ ਕਦਰ ਹੁੰਦੀ ਆ ਕਿ ਨਹੀਂ ਹੁੰਦੀ।
ਹਾਂ, ਭੂਆ ਆਏਗੀ, ਭੂਆ ਕੁੱਕੇਗੀ, ਛਾਲੇ ਆਣਗੇ, ਕੁੱਕਣਗੇ।
ਹਾਂ ਹਾਂ, ਜੇ ਤੂੰ ਕਵੇਂ ਤੇ ਹਾਂ ਚੱਲ ਅੱਛਾ, ਰਾਜੀ ਜੇ ਨਾ ਤੁਸੀਂ ਪਾਲੇਂਗੀ ਨਾ?
ਚਲ ਅੱਛਾ, ਮੈਂ ਕੋਸ਼ਿਸ਼ ਕਰਨੀ ਹੈ। ਠੀਕ ਹੈ, ਠੀਕ ਹੈ, ਚਲੋ ਠੀਕ। ਹਾਂ, ਮੈਨੂੰ ਤੇ ਕਹਿ ਆਈ ਐਗਰੀ ਹੋ ਗਈ।
ਚਾਚੀ ਜੀ, ਨਹੀਂ ਐਗਰੀ ਹੋਵੇ ਨਾ ਹੋਵੇ, ਮੈਂ ਤੇ ਮੇਰੀ ਤੇ ਧੀ ਹੈ, ਮੈਂ ਕੋਈ ਨੀ ਕਿਸੇ ਨੂੰ ਦੇਣੀ। ਜਿੱਦਾਂ ਮੈਂ ਆਪਣੀਆਂ ਚਾਰ ਉਹ ਲਾ ਕੇ ਰੱਖੀਆਂ ਨੇ ਨਾ ਆਪਣੀ ਇੱਕ ਦੇ ਨਾਲ, ਇਹ ਵੀ ਮੇਰੀ ਸੱਸ ਤੇ ਮੈਂ ਅਸੀਂ ਇਹ ਵੀ ਪਾਲ ਕੇ ਰੱਖਾਂਗੇ। ਤੇ ਦੂਜੀ ਗੱਲ, ਪੰਜਾਬ ਉਹ ਵੀ ਮੇਰੇ ਨਾਲ ਹੁਣ ਕੋਈ ਗੁੱਸੇ ਨੀਗਾ, ਠੀਕ ਆ? ਉਹਨੂੰ ਵੀ ਅਕਲ ਆ ਗਈ ਆ। ਧੀਆਂ ਹੁਣ ਪੁੱਤ ਹੁਣ ਤੇ ਹੈ ਤੇ ਮੇਰੇ ਹੀ ਨੇ।
ਚਲ ਅੱਛਾ, ਨਾ ਦੇ ਚਾ ਕੋਈ ਬਾਹਰ ਨੀ।
ਜਾਓ ਤੁਸੀਂ, ਆਏ ਆ ਵੱਡੇ, ਕੁੜੀ ਦੇ ਦੇ, ਕੁੜੀ ਦੇ ਦੇ, ਕਿਹੜੀ ਗੱਲੋਂ ਦੇ ਦੇ? ਉਸ ਟਾਈਮ ਵੀ ਉਹ ਵੀ ਉਦੋਂ ਵੀ ਮੈਨੂੰ ਰੋਟੀ ਘਰੇ ਦੇ ਕੇ ਗਏ ਸੀ ਨਾ, ਮੇਰੀ ਕੁੜੀ ਹੋਏਗੀ। ਸਾਰੀਆਂ ਗੱਲਾਂ ਯਾਦ ਨੇ ਮੈਨੂੰ, ਇੱਕ ਵੀ ਗੱਲ ਨਹੀਂ ਮੈਨੂੰ ਭੁੱਲਦੀ। ਹਾਂ, ਬੱਕਰੀਆਂ ਦਾ ਦੁੱਧ ਪਿਆਵਾਂ।
ਮੈਂ ਤੇ ਸਬਜ਼ੀ ਲੈ ਕੇ ਆਈ ਸਾਂ, ਉਹ ਬੜੀ ਗੁੱਸੇ ਗੁੱਸੇ ਤੱਤਮ ਤੱਤੀ ਹੋ ਕੇ ਨਿਕਲੀ।
ਮੰਮੀ, ਨਿਕਲਣਾ ਹੀ ਸੀਗਾ।
ਕਿਉਂ?
ਅੱਗੇ ਤਤਮ ਤੱਤੀਆਂ ਗੱਲਾਂ ਨਹੀਂ ਸੀ ਨਾ ਮਿਲਦੀਆਂ ਤੇ ਬੈਠੀ ਰਹਿੰਦੀ ਸੀ ਚੁਗਲੀਆਂ ਕਰਨ। ਹੈਂ, ਪਹਿਲਾਂ ਤੇ ਆਈ ਆ ਤੇ ਤੇ ਕਰਦੀ ਰਹੀ ਆ।
ਅੱਛਾ, ਨਾ ਤੇ ਇਹਨੂੰ ਵੇਖਿਆ ਹੀ, ਇਹਨੂੰ ਦੁੱਧ ਪਿਆਉਣਾ ਸੀ
ਹਾਂਜੀ ਮੰਮੀ, ਪਿਆਇਆ ਮੰਮੀ, ਉਦੋਂ ਤਾਂ ਸੁੱਤੀ ਆ।
ਨਾ। ਤੇ ਵੇਖ, ਮੇਰੀ ਗੱਲ ਸੁਣ, ਤੇਰੇ ਵੀ ਹੁਣ ਅੱਜ ਭਲਕ ਨੂੰ ਡਿਲੀਵਰੀ ਆ, ਠੀਕ ਆ?
ਹਾਂਜੀ, ਕੋਈ ਨਾ ਮੰਮੀ, ਅੱਜ ਵੈਸੇ ਵੀ ਨਾ ਮੇਰਾ ਸਰੀਰ ਨਾ।
ਰਾਤ ਨੂੰ ਵੀ ਹੋ ਸਕਦੀ ਆ ਤੇ ਸਵੇਰੇ ਵੀ ਹੋ ਸਕਦੀ ਆ, ਤੇ ਬੱਚੇ ਵੀ ਉਹਨਾਂ ਦੋ ਦੱਸੇ ਨੇ, ਤੇ ਤੂੰ ਵੀ ਆਪਣਾ ਵੇਖਣਾ ਤੇ ਇਹਦਾ ਵੀ ਇੰਤਜ਼ਾਮ ਵੇਖਣਾ।
ਹਾਂਜੀ
ਉਹ ਕੁੜੀ ਮਮਤਾ ਆ ਕੇ ਕਿੰਨੇ ਕੁ ਦਿਨ ਰਹਿ ਜੂਗੀ, ਹੈਨਾ?
ਹਾਂਜੀ ਮੰਮੀ, ਚਾਚੀ ਦੀ ਗੱਲ ਸੁਣ ਲਓ।
ਤੇ ਆਹ ਤੇ ਚਾਚੀ ਕਿਹੜੀ ਤੇਰੀ ਮਦਦ ਕਰਨ ਲੱਗੀ ਆ ਵੀ ਚਲੋ ਪਾਲ ਲਈਏ, ਇਹ ਹੋ ਸਕਦੀ।
ਚਾਚੀ
ਕੀ ਕਹਿੰਦੀ ਸੀ?
ਹਾਂ, ਚਲਾਕੀਆਂ ਵੇਲਾ ਪਹਿਲਾਂ ਵੇਖਦੀ ਰਹੀ, ਵੇਖਦੀ ਰਹੀ ਵੀ ਜਦੋਂ ਫਿਰ ਗੋਦੀ 'ਚ ਮੈਂ ਆਪਾਂ ਕਹਿੰਦੀ ਮੈਨੂੰ ਚੁਕਾ ਦੇ, ਤੇ ਮੈਂ ਚੁਕਾਈ ਤੇ ਚਲੋ ਚੁੱਕ ਲਓ, ਮੰਗਣ ਦੀ ਆ ਚੁਕਾਈ ਤੇ ਵੇਖ ਕੇ ਤੇ ਕਹਿੰਦੀ ਆ ਵੀ ਸਾਨੂੰ ਦੇ ਦੋ,
ਵੇਖ ਲਾ,
ਸਾਨੂੰ ਦੇ ਦੋ, ਤੇਰੇ ਕੋਲ ਤੇ ਚਾਰ ਹੈਗੀਆਂ ਨੇ, ਤੇਰੀ ਕਿਹੜਾ ਆਪਣੀ ਆ, ਤੁਸੀਂ ਤੇ ਚੁੱਕ ਕੇ ਲਿਆਂਦੀ ਆ, ਚੌਂਕੀ 'ਚ ਲਿਖਾਇਆ।
ਤੁਹਾਨੂੰ ਕੁਛ ਤੇ ਲਿਖਾ ਕੇ ਆ ਗਏ ਆ ਆ ਸਾਨੂੰ ਤੇ ਰੱਬ ਨੇ ਦਿੱਤੀ, ਅਸੀਂ ਚੁੱਕ ਕੇ ਲਿਖਾ ਕੇ ਲੈ ਗਏ ਆ।
ਹਾਂ
ਉਹ ਜਿੱਥੇ ਪਈ ਹੋਈ ਸੀ ਮੌਕਾ ਵੀ ਦਿਖਾ ਦਾਂਗੇ ਅਸੀਂ, ਤੂੰ ਜਿੱਥੇ ਮਰਜ਼ੀ ਭੱਜ ਲਾ, ਅਸੀਂ ਮੌਕਾ ਦਿਖਾ ਦਾਂਗੇ।
ਹਾਂ ਹਾਂ
ਅਸੀਂ ਚ- ਲੈਣ ਦੀ ਆ ਨਾ, ਤੇ ਅਸੀਂ ਪੰਜਾਬ ਦੇ ਨਾਲ ਲਿਖਾਉਣੀ ਸੀ, ਪਿਓ ਤੇ ਉਹੀ ਸੀ ਬੰਦਾ।
ਹਾਂ, ਮੈਂ ਕਿਹਾ ਮੇਰੇ ਨਾਲ ਸਹਿਮਤ ਆ। ਹਾਂ, ਉਹਨੂੰ ਪਤਾ ਅਕਲ ਆ ਗਈ ਅੱਗੇ, ਆਪਣੇ ਬੱਚੇ ਤਾਂ ਆਪਣੇ ਹੀ ਨੇ।
ਆ ਕੋਈ ਗੱਲ ਨਹੀਂ, ਚਾਰ ਉਹ ਸੀ ਤੇ ਪੰਜਵੀਂ ਇਹ ਕਿਸਮਤ ਹੋ ਗਈ ਆ, ਤੇ ਅੱਗੋਂ ਵੀ ਸਾਨੂੰ ਕੋਈ ਪਰਵਾਹ ਨਹੀਂ।
ਹਾਂਜੀ
ਅਸੀਂ ਚੈੱਕ ਹੀ ਕਰਵਾ ਲਿਆ ਵੀ ਬੱਚੇ ਦੋ ਨੇ, ਜੇ ਕੁੜੀਆਂ ਵੀ ਹੋ ਜਾਣਗੀਆਂ ਤਾਂ ਕੋਈ ਨਾ, ਲੋਕ ਰੱਜ ਰੱਜ ਕਰਨ ਗੱਲਾਂ, ਸਾਡੇ ਕੋਲ ਬਹੁਤ ਕੁਝ।
ਹਾਂਜੀ ਮੰਮੀ, ਕੋਈ ਨਾ।
ਤੇ ਚਾਚੀ ਨੂੰ ਤੇ ਮੈਂ ਦੱਸਾਂਗੀ ਪਤਾ, ਮੇਰੇ ਮੂੰਹ ਤੇ ਕਹਿ ਕੇ ਵੇਖੇ ਕਿ ਮੈਨੂੰ ਦੇ ਦੇ, ਤੈਨੂੰ ਹੀ ਕਹਿ ਗਈ ਹੈ।
ਮੰਮੀ, ਮੇਰੇ ਕੋਲ ਕ- ਕਰਵਾ ਕੇ ਗਏ ਆ।
ਹੁਣ ਨਹੀਂ ਆਉਂਦੀ।
ਮੈਂ ਆਪਣੀ ਨੂੰਹ ਨੂੰ, ਮੇਰੀ ਨੂੰਹ ਐਗਰੀ ਆ, ਆ ਜਾਣਗੇ।
ਨਹੀਂ ਆਉਣ ਨੂੰ ਤੇ ਆ ਜਾਵੇ, ਚੱਲ ਕੋਈ ਨਹੀਂ, ਰਿਸ਼ਤੇਦਾਰੀ ਆ, ਟੁੱਟਦਾ ਕੋਈ ਨਹੀਂ ਹੁੰਦਾ, ਪਰ ਗੱਲਾਂ ਭੈੜੀਆਂ ਕਰਦੀ ਆ ਨਾ।
ਮੇਰੀ ਨੂੰਹ ਐਗਰੀ ਆ, ਮੇਰੀ ਨੂੰਹ ਮੰਨਦੀ ਆ।
ਅੱਗੇ ਤੇ ਪਰਛਾਵਾਂ ਪੈਂਦਾ ਸੀ ਤੇ ਹੁਣ ਨਹੀਂ ਪਰਛਾਵਾਂ ਪੈਂਦਾ।
ਹਾਂ, ਉਹ ਵੀ ਉਹੀ ਤੇ ਮੈਂ ਕਿਹਾ, ਮੈਂ ਕਿਹਾ ਉਹ ਵੀ ਧੀ ਹੀ ਸੀਗੇ। ਜਦੋਂ ਮੇਰੀ ਧੀਆਂ ਘਰੇ ਤੁਹਾਡੇ ਜਾਂਦੀਆਂ ਨੇ ਤੇ ਮੂੰਹ ਬਣਾਉਂਦੇ ਜੋ, ਮੈਨੂੰ ਕੀ ਨੀ ਪਤਾ ਲੱਗਦਾ ਹੈਗਾ, ਸਾਰਾ ਪਤਾ ਲੱਗਦਾ।
ਆਹੋ ਆਹ ਹੂੰ ਆ ਉਹ ਸੰਤੋਸ਼ ਦੇ ਵੀ ਅੱਜ ਭਲਕ ਹੀ ਹੋਣਾ ਆ।
ਮੇਰੀ ਰੋਟੀ ਘਰੇ ਪਹੁੰਚਾਤੀ ਤੁਸੀਂ, ਹੈਂ?
ਆਹੋ, ਚਲੋ ਰੱਬ ਰਾਜੀ।
ਤੇ ਇਹਦੀ ਨੂੰਹ ਤੇ ਵੀ ਹੋ ਜਾਣਾ ਆ।
ਇਹਨਾਂ ਦੀ ਨੂੰਹ ਦੇ ਵੀ ਹੋਏਗਾ।
ਇਹਨਾਂ ਦੀ ਨੂੰਹ ਤੇ ਵੀ ਹੋ ਜਾਣਾ ਆ।
ਹਾਂ।
ਚਾਚੀ ਦੇ ਤੇ ਤੇ ਸੰਤੋਸ਼ ਦੇ ਵੀ ਹੋਣ ਵਾਲਾ ਹੀ ਆ।
ਕੋਈ ਨਾ ਮੰਮੀ, ਰੱਬ ਸਭ ਨੂੰ ਰੱਬ ਤਾਂ ਸਭ ਨੂੰ ਤੰਦਰੁਸਤੀ ਬਖਸ਼ੇ ਮੰਮੀ, ਧੀ ਹੋਵੇ ਪੁੱਤ ਹੋਵੇ, ਇਹ ਤੇ ਲੋਕਾਂ ਦੀ ਸੋਚ ਏ।
ਆਹ ਚੱਲ ਕੋਈ ਨੀ, ਤੂੰ ਆਰਾਮ ਨਾਲ ਬਹਿ। ਹਾਂ ਹਾਂ, ਕੋਈ ਨਾ, ਤੂੰ ਆਰਾਮ ਨਾਲ ਬਹਿ, ਬਹਿਣਾ ਬਹਿ, ਨਹੀਂ ਤੇ ਕਿਸਮਤ ਨੂੰ ਸਮਾ ਦੇ ਤੇ ਆਪਣਾ ਤੇਰਾ ਗਿੱਟਾ ਗੁੱਟਾ ਪੀ- ਅਹ ਅਜੇ ਪੀੜ ਹੁੰਦਾ, ਅਜੇ ਗਿੱਟੇ ਨੂੰ ਆਰਾਮ ਨੀ, ਦਵਾਈ ਖਾ ਲਈ?
ਹਾਂਜੀ। ਮੰਮੀ ਅੱਜ ਨਾ ਮੇਰਾ ਪੈਰ ਜਿਹਾ ਸੁੱਜੇ ਪਏ ਨੇ। ਹਾਂਜੀ ਮੰਮੀ, ਅੱਜ ਨਾ ਮੇਰਾ ਵੈਸੇ ਵੀ ਉੱਠਣ ਨੂੰ ਦਿਲ ਵੀ ਨਹੀਂ ਕਰਨ ਡਿਆ।
ਚੱਲ ਕੋਈ ਨਾ, ਮੈਂ ਜਾਵਾਂ, ਉਹ ਤੇ ਬੜੀ ਗਈ ਆ ਭੱਜੀ ਭਜਾਈ। ਕੋਈ ਨਾ, ਮੈਂ ਵੀ ਹੁਣ ਥੋੜਾ ਬਹੁਤਾ ਕੰਮ ਕਰਾਂ ਹੁਣ। ਚਲੋ ਅਸੀਂ ਤੇ ਕਹਿੰਦੇ ਹੇ ਪਰਮਾਤਮਾ, ਸਭ ਨੂੰ ਧੀ ਵੀ ਦਵੀਂ ਤੇ ਪੁੱਤਰ ਵੀ ਦਵੀਂ, ਪੁੱਤਰਾਂ ਦੀ ਦਾਤ ਵੀ ਦੇਈ ਤੇ ਧੀਆਂ ਦੀ ਵੀ ਦੇਈ, ਤੇ ਨਾ ਤੋਂ ਧੀਆਂ ਤੋਂ ਕੋਈ ਥੁੜੇ ਤੇ ਨਾ ਕੋਈ ਬਾਂਚ ਕਹਾਏ, ਤੇ ਧੀਆਂ ਵੀ ਦੇਈ।
ਹਾਂ। ਧੀਆਂ ਦੇ। ਹਾਂਜੀ। ਮੰਮੀ, ਥੋੜਾ ਜਿਹਾ ਕੋਸਾ ਜਿਹਾ ਦੁੱਧ ਕਰਕੇ ਲਿਆਓ ਫਿਰ।
ਹਾਂ, ਤੇ ਪੁੱਤ ਵੀ ਦੇਈ। ਮੈਂ ਥੋੜਾ ਜਿਹਾ ਦੁੱਧ ਲਿਆ ਦਿੰਨੀ ਆ ਤੇ ਮੈਂ ਕੰਮ ਕਾਰ ਕਰਾਂ ਥੋੜਾ ਜਿਹਾ।
ਮੰਮੀ, ਅੱਜ ਮੇਰਾ ਵੀ ਨਾ ਉੱਠਣ ਨੂੰ ਦਿਲ ਜਿਹਾ ਨੀ ਕਰਨ ਡਿਆ, ਸਰੀਰ ਜਿਹਾ ਬੜਾ ਦੁਖਣ ਡਿਆ ਹੈ।
ਨਹੀਂ ਨਹੀਂ, ਉਹ ਅਹ, ਚੱਲ ਕੋਈ ਨਾ, ਕੋਈ ਨਾ, ਮੈਂ ਦੁੱਧ ਲਿਆਵਾਂ ਤੇ ਆ ਗਈ।
ਹਾਂਜੀ, ਠੀਕ ਹੈ ਮੰਮੀ।
ਆ ਲੈ, ਠੀਕ ਹੈ।
ਹਾਂਜੀ ਮੰਮੀ, ਉੱਠੀ ਆ।
ਅੱਛਾ ਅੱਛਾ। ਇਹਦੇ ਡਾਈਪਰ ਲਿਆਉਣੇ ਆ ਹੈਂ?
ਵੇਖ ਲਓ ਮੰਮੀ, ਮੇਰੀ ਗੋਦੀ 'ਚ ਹੀ ਹੈ। ਹਾਂਜੀ।
ਇਹਦੇ ਡਾਈਪਰ ਲਿਆਉਣੇ ਆ।
ਹਾਂਜੀ ਮੰਮੀ, ਆਪਣੇ ਨਾ ਬੈੱਡ ਦੇ ਵਿੱਚ ਛੋਟੇ ਛੋਟੇ ਕੱਪੜੇ ਨੇ।
ਲੈ, ਆ, ਉਹਨਾਂ ਦੇ ਪਏ ਹੋਏ ਨੇ ਮੁੰਡਿਆਂ ਦੇ, ਬੱਚਿਆਂ ਦੇ।
ਕੁੜੀਆਂ ਦੇ ਪਹਿਲੇ ਪਏ ਨੇ।
ਇਹਨਾਂ ਹਾਂ, ਇਹਦੇ ਚਾਚੀ ਦੇ ਬੱਚੇ ਮੁੰਡਿਆਂ ਦੇ ਵੀ ਸਾਨੂੰ ਦੇ ਗਈ ਸੀ ਨਾ। ਇਹਦੇ ਮੁੰਡਿਆਂ ਦੇ ਵੀ ਪਏ ਨੇ, ਚਾਚੀ ਦੇ ਪੋਤਿਆਂ ਦੇ।
ਹਾਂਜੀ ਹਾਂਜੀ।
ਥੋੜਾ ਥੋੜਾ ਪਿਆ ਦੀ, ਜ਼ਿਆਦਾ ਨਾ ਪਿਆਵੀਂ।
ਹਾਂਜੀ ਮੰਮੀ।
ਕੋਈ ਨੀ, ਇਹਨੂੰ ਡਾਕਟਰ ਇਹਦਾ ਲਵਾਵਾਂਗੇ ਇੱਕ ਬਕਾਇਦਾ।
ਹਮ।
ਉਹਨਾਂ ਨੂੰ ਵੀ ਵਿੱਚੋਂ ਪਿਆ ਦਿਆ ਕਰੀ ਦੁੱਧ।
ਮੰਮੀ, ਨਵਾ ਨਾ ਦਈਏ ਅੱਜ?
ਜਦੋਂ ਬੱਚੇ ਹੋ ਗਏ ਨਾ ਤੇਰੇ ਵੀ, ਤੇ ਇਹਨੂੰ ਵੀ ਵਿੱਚੋਂ ਪਿਆ ਦਿਆ ਕਰੀ। ਕੋਈ ਨਾ।
ਠੀਕ ਹੈ ਮੰਮੀ, ਹਜੇ ਤੇ ਤੁਹਾਨੂੰ ਪਤਾ ਹਜੇ ਤੇ ਮਿਲਣਾ ਨੀ ਇਹਨੂੰ ਹਨਾ।
ਹੂੰ, ਚੱਲ ਬਸ ਕਰ, ਥੋੜਾ ਹੀ ਠੀਕ ਹੈ।
ਮੰਮੀ, ਥੋੜਾ ਜਿਹਾ ਪਿਆ ਹੀ ਦਿੰਦੇ। ਚਲੋ ਮੰਮੀ। ਮੰਮੀ, ਏਦਾਂ ਕਰੋ।
ਨਹੀਂ, ਅਸੀਂ ਵੀ ਕਿਹੜਾ ਰਹਿ ਸਕਦੇ ਹਾਂ ਉਹਦੇ ਤੋਂ ਬਗੈਰ। ਜੇ ਉਹ ਭੱਜ ਕੇ ਗਈ ਹੈ ਤਾਂ ਹੁਣ ਮੈਂ ਵੀ ਉੱਧਰ ਜਾ ਕੇ ਆਉਣੀ ਵੀ ਕੀ ਗੱਲ ਹੋਈ ਸੀ।
ਕੋਈ ਨਾ ਮੰਮੀ, ਚਲੇ ਜਾਇਓ।
ਆਹ ਅ ਸਹਿਮਤੀ ਨਾਲ ਸਾਰੀਆਂ ਗੱਲਾਂ ਹੋ ਜਾਂਦੀਆਂ ਨੇ, ਕੋਈ ਨਾ।
ਹਾਂ। ਮੰਮੀ, ਨਾਲੇ ਮੈਂ ਨੀ ਦਿੰਦੀ, ਮੈਂ ਆਪਣੀ ਕੁੜੀ ਕਿਉਂ ਦਵਾਂ ਕਿਸੇ ਨੂੰ।
ਆ ਕੋਈ ਨਾ, ਮੈਂ ਜਾਵਾਂ ਦਾਲ ਭਾਜੀ ਵੇਖਾਂ ਕੁਛ ਹੈ।
ਹਾਂ, ਮੇਰਾ ਕਿਸ਼ਮੂ ਮੈਂ ਕਰੇਗਾ ਹਨਾ ਕਿਸ਼ਮਤ?
ਤੂੰ ਇਹਨੂੰ ਲੈ ਕੇ ਬਹਿ। ਠੀਕ ਹੈ।
ਆ ਕਿਸ਼ਮਤ ਖੇਡੇਗੀ ਹੈਰੀ ਨਾਲ, ਨੂਰ ਨਾਲ ਨਾ, ਅਨੂ ਨਾਲ, ਸਾਲਿਆਂ ਨਾਲ ਖੇਡਣਗੇ, ਦੀਦੀ ਨਾਲ, ਤੇਜੂ ਨਾਲ। ਅੱਛਾ।